ਮੰਮਾ।
ਹਾਂ ਪੁੱਤ।
ਪਾਪਾ ਨੇ ਕਦੋਂ ਆਉਣਾ ਵਾ?
ਕੋਈ ਨਹੀਂ ਪੁੱਤ, ਆਪੇ ਆ ਜਾਣਗੇ ਜਦੋਂ ਉਹਨਾਂ ਦਾ ਦਿਲ ਕਰਨਾ ਵਾ। ਤੈਨੂੰ ਪਤਾ ਬਾਹਰ ਇੰਨਾ ਤੇ ਕੰਮ ਹੁੰਦਾ ਵਾ।
ਇੰਨਾ ਤੇ ਟਾਈਮ ਹੋਵੇ ਕਿ ਮੈਨੂੰ ਫੋਨ ਹੀ ਲਾ ਲੇ। ਮੇਰੀ ਫਰੈਂਡਾਂ ਕਹਿੰਦੀਆਂ ਵਾ ਕਿ ਆਹ ਵੇਖ, ਮੈਂ ਤੇਰੇ ਵਾਸਤੇ ਟੌਫੀ ਲੈ ਕੇ ਆਈ ਆ। ਮੇਰੇ ਪਾਪਾ ਬਾਹਰ ਗਏ ਸੀਗੇ, ਉਹਨੇ ਮੈਨੂੰ ਟੌਫੀ ਦਿੱਤੀ। ਮੇਰੇ ਪਾਪਾ ਨੇ ਕਹਾ ਆਵੇ ਟੌਫੀ ਚਾਕਲੇਟ ਲੈ ਕੇ ਆਵੇ, ਮੈਂ ਵੀ ਆਪਣੀ ਫਰੈਂਡਾਂ ਨੂੰ ਦੇਣੀਆਂ ਵਾ।
ਕੋਈ ਨਹੀਂ ਪੁੱਤ, ਜਦ ਤੇਰੇ ਪਾਪਾ ਨੇ ਆਉਣਾ ਨਾ, ਮੈਂ ਤੇਰੇ ਵਾਸਤੇ ਇੰਨਾ ਸਾਰਾ ਸਮਾਨ ਮੰਗਵਾ ਕੇ ਮੰਗਵਾਉਂਗੀ, ਚੰਗਾ? ਤੂੰ ਨਾ ਐਵੇਂ ਟੈਨਸ਼ਨ ਲਿਆ ਕਰ, ਤੇਰੀ ਮਾਂ ਤੇਰੇ ਕੋਲ ਹੀ ਹੈ ਨਾ, ਦੱਸ।
ਹਾਂ, ਪਰ ਪਾਪਾ, ਮੇਰਾ ਵੀ ਜੀਅ ਕਰਦਾ ਪਾਪਾ ਨੂੰ ਮਿਲਣ ਦਾ। ਮੈਂ ਪਾਪਾ ਦੇ ਨਾ ਮੂੰਹ ਦੇਖਿਆ, ਨਾ ਅੱਖਾਂ, ਨਾ ਨੱਕ, ਕੱਖ ਵੀ ਨਹੀਂ ਵੇਖਿਆ ਮੈਂ।
ਤੂੰ ਸੇਮ ਟੂ ਸੇਮ ਆਪਣੇ ਪਾਪਾ ਵਰਗੀ ਤੇ ਹੈ ਵਾ।
ਪਰ ਏਦਾਂ
ਉਹਦੇ ਵਰਗਾ ਨੱਕ, ਉਹਦੇ ਵਰਗੀਆਂ ਅੱਖਾਂ, ਸਾਰਾ ਕੁਝ ਤੇ ਉਹਦੇ ਵਰਗੀ ਆ ਹੈਂ।
ਪਰ ਉਹ ਮੁੰਡੇ ਆ, ਮੈਂ ਕੁੜੀ ਆ, ਪਰ ਫਰਕ ਵਾ।
ਚਲੋ ਉਹ ਤੇ ਪੁੱਤ ਗੱਲ ਛੱਡ। ਕੋਈ ਗੱਲ ਨਹੀਂ ਪੁੱਤ, ਆਪੇ ਆ ਜਾਣਗੇ।
ਮੈਂ ਨਹੀਂ ਆ।
ਜ਼ਿਆਦਾ ਸੋਚਿਆ ਨਾ ਕਰ ਤੂੰ ਮੇਰੀ ਧੀ, ਚੰਗਾ? ਤੂੰ ਪੜ੍ਹਾਈ ਵੱਲ ਧਿਆਨ ਦਿਆ ਕਰ ਬਸ।
ਇੱਕ ਮੇਰੀ ਫਰੈਂਡ ਕਹਿੰਦੀ ਕਿ ਇਹਦੇ ਪਾਪਾ ਨੇ ਨੀ ਕਦੇ ਵੀ ਆਉਣਾ, ਇਹਦੇ ਪਾਪਾ ਨੇ ਬਾਹਰ ਵਿਆਹ ਕਰਾ ਲਿਆ ਵਾ।
ਨਾ ਪੁੱਤ, ਏਦਾਂ ਨਹੀਂ ਬੋਲੀਦਾ। ਕਿਹੜੀ ਫਰੈਂਡ ਸੀ ਉਹ ਤੇਰੀ?
ਜਿਹੜੀ ਬੱਸ 'ਚ ਨਹੀਂ ਆਉਂਦੀ ਰੋਜੀ, ਉਹਨੇ ਕਿਹਾ ਸੀ।
ਐਵੇਂ ਮਾਰਦੀ ਆ ਉਹ। ਉਹਦਾ ਤਾਂ ਦੋਸਤ ਵਾ ਨਾ ਤੇਰੇ ਪਾਪਾ ਦੇ ਲਾਗੇ, ਤੇ ਉਹਨੇ ਵਿਆਹ ਕਰਵਾਇਆ ਵਾ।
ਨਹੀਂ, ਉਹ ਤੇ ਕਹਿਣ ਡਈ ਸੀ ਕਿ ਸਾਡੇ ਘਰ ਸਾਰੀਆਂ ਗੱਲਾਂ ਹੁੰਦੀਆਂ ਵਾ ਤੁਹਾਡੇ ਘਰ ਦੀਆਂ।
ਤੇ ਉਹ ਲੋਕੀ ਓਦਾਂ ਹੀ ਪੁੱਤ ਗੱਲਾਂ ਗੁੱਲਾਂ ਕਰਦੇ ਰਹਿੰਦੇ ਬਾਹਰ, ਤੈਨੂੰ ਪਤਾ ਲੋਕਾਂ ਦੀ ਤੇ ਆਦਤ ਹੁੰਦੀ ਬੋਲਣ ਦੀ।
ਫਿਰ ਪਤਾ ਨਹੀਂ, ਨਾਲੇ ਪਾਪਾ ਨੂੰ ਕਹੋ ਕਿ ਹੁਣ ਜਲਦੀ ਆਵੇ, ਨਾਲੇ ਮੈਂ ਗੱਲ ਕਰਨੀ ਹੈ ਪਾਪਾ ਨਾਲ। ਪਾਪਾ ਨੇ ਨਾ ਕਦੇ ਮੈਨੂੰ ਫੋਨ ਕੀਤਾ, ਮੈਂ ਵੌਇਸ ਨੂੰ ਰਿਕਾਰਡਿੰਗ ਭੇਜਣ ਲੱਗੀ ਆ।
ਪੁੱਤ।
ਪੁੱਤ।
ਕਿਉਂ ਨਹੀਂ ਫੋਨ ਕਰਦੇ ਪਾਪਾ? ਪਾਪਾ ਨੇ ਤਾਂ ਛੇਤੀ ਆ ਜਾਣਾ ਵਾ ਹੁਣ। ਤੂੰ ਤੇ ਹੁਣ ਸਾਰਾ ਦਿਨ ਸਕੂਲੇ ਗਈ ਰਹਿੰਦੀ ਆ ਸਮਰੀਤ, ਤੇ ਤੇਰੇ ਨਾਲ ਕਿੱਦਾਂ ਗੱਲ ਹੋਵੇ? ਮੁੜ ਕੇ ਜਦੋਂ ਤੂੰ ਆ ਜਾਂਦੀ ਉਦੋਂ ਫਿਰ ਉਹ ਸੌਂ ਜਾਂਦੇ ਆ।
ਮੰਮੀ, ਸਮਝਾਵੋ ਕੋਈ ਸਮਰੀਤ ਨੂੰ, ਬਾਰ ਬਾਰ ਪਾਪਾ ਪਾਪਾ ਹੀ ਕਰੀ ਜਾਣ ਡਈ ਵਿਚਾਰੀ।
ਚੱਲ ਪੁੱਤ, ਤੂੰ ਵੀ ਹੌਸਲਾ ਦੇ ਨਾ ਉਹਨੂੰ, ਧੀ ਰਾਣੀ ਨੂੰ।
ਇਹ ਤੇ ਆ ਮੇਰਾ ਪੁੱਤ।
ਏਦਾਂ ਨਹੀਂ ਕਰੀਦਾ ਹੁੰਦਾ ਸਮਰੀਤ, ਵੇ ਤੇਰੀ ਮੰਮਾ ਫਿਰ ਸਗੋਂ ਪਰੇਸ਼ਾਨ ਹੁੰਦੀ ਆ। ਨਾਲੇ ਤੇ ਤੇਰੇ ਪਾਪਾ ਨੇ ਪੁੱਤ ਕਿੰਨੇ ਪੈਸੇ ਲੈ ਕੇ ਆਉਣਾ, ਕਿੰਨੀਆਂ ਚੀਜ਼ਾਂ ਲੈ ਲੈ ਕੇ ਆਉਣਾ ਵਾ।
ਪਰ ਮੇਰੇ ਸਾਰੇ ਫਰੈਂਡਾਂ ਦੇ ਪਾਪਾ ਕਹਿੰਦੇ ਪਾਪਾ ਆ ਜਾਂਦੇ, ਉਹ ਇੱਕ ਇੱਕ ਸਾਲ ਬਾਅਦ ਆ ਜਾਂਦੇ।
ਹਮ।
ਮੈਂ ਤੇ ਹਜੇ ਦਸ ਗਿਆਰਾਂ ਇਅਰਸ ਦੀ ਹੋ ਗਈ, ਪਾਪਾ ਨੇ ਹਜੇ ਤੱਕ ਆਏ ਨਹੀਂ ਆ।
ਪੁੱਤ, ਜਿਹੜੇ ਸਾਲ ਸਾਲ ਬਾਅਦ ਆਉਂਦੇ ਆ ਨਾ, ਉਹ ਇੱਥੇ ਕੰਪਨੀਆਂ ਕੰਪਨੀਆਂ 'ਚ ਹੀ ਕੰਮ ਕਰਦੇ ਆ ਨਾ, ਤਾਂ ਛੇਤੀ ਆ ਜਾਂਦੇ ਆ।
ਹੂੰ।
ਤੇ ਜਿਹੜੇ ਦੋ ਤਿੰਨ ਸਾਲ ਬਾਅਦ ਆਉਂਦੇ ਆ, ਉਹ ਇੱਥੇ ਦੁਬਈ, ਕਤਰ, ਕੁਵੈਤ ਉੱਥੇ ਜਾਂਦੇ ਤਾਂ ਆ ਜਾਂਦੇ। ਤੇਰੇ ਪਾਪਾ ਤੇ ਪੁੱਤ ਵੱਡੇ ਮੁਲਕ 'ਚ ਗਏ ਆ, ਉਹਨਾਂ ਨੂੰ ਤਾਂ ਜ਼ਿਆਦਾ ਟਾਈਮ ਲੱਗਣ ਡਿਆ ਵਾ। ਕਮਾਈ ਤੇਰੇ ਪਾਪਾ ਦੀ ਉਹਨਾਂ ਨਾਲੋਂ ਜ਼ਿਆਦੀ ਆ।
ਪਰ ਫਿਰ ਪੰਜ ਸਾਲ ਬਾਅਦ ਹੀ ਆ ਜਾਣ।
ਉਹ ਪਤਾ ਕੀ ਕਹਿੰਦੇ ਸੀ? ਆਂਦੇ ਸਮਰੀਤ ਨੂੰ ਆਣ ਕੇ ਮੈਂ ਸੋਨੇ 'ਚ ਮੜਾ ਦੇਣਾ, ਇੰਨਾ ਸੋਨਾ ਤੇਰੇ ਵਾਸਤੇ ਖਰੀਦਿਆ ਵਾ ਉੱਥੇ।
ਪਰ ਮੈਨੂੰ ਨਾ ਬਾਹਰ ਵਾਲੀਆਂ ਚੋਕਲੇਟਾਂ ਖਾਣੀਆਂ, ਮੈਂ ਵੀ ਆਪਣੇ ਫਰੈਂਡਾਂ ਨੂੰ ਦੇਣੀਆਂ ਸਾਰਿਆਂ ਦੀਆਂ, ਮੈਂ ਉਹ ਮੈਨੂੰ ਸਾਰੇ ਇੱਕ ਇੱਕ ਦੇ ਦਿੰਦੇ ਆ ਵੀ ਮੈਨੂੰ ਅੱਜ ਦਿੱਤੀ ਸੀ ਉਹਨਾਂ ਨੇ।
ਪੁੱਤ ਆ ਬਾਹਰੋਂ ਲਿਆਂਦੀ ਚਾਕਲੇਟ ਉਹਨੂੰ?
ਹਾਂ।
ਕੋਈ ਨਹੀਂ, ਤੇਰੇ ਪਾਪਾ ਦੇ ਨਾ ਦੋਸਤ ਨੇ ਆਉਣਾ ਵਾ ਇੱਕ ਨੇ, ਉਹ ਆਂਦਾ ਮੈਂ ਉਹਦੇ ਹੱਥ 'ਚ ਖਿਡੌਣੇ ਵੀ ਭੇਜੂੰਗਾ ਤੇ ਚੀਜ਼ੀਆਂ ਵੀ ਭੇਜੂੰਗਾ।
ਪੁੱਤ ਇੱਥੋਂ ਮੰਗਵਾ ਕੇ ਨਾ ਜਿੰਨੀਆਂ ਮਰਜ਼ੀ ਆਪਣੀਆਂ ਸਹੇਲੀਆਂ ਨੂੰ ਵੰਡ ਦੀ, ਚੰਗਾ?
ਨਹੀਂ ਜੋਤੀ, ਇੱਥੋਂ ਕਿਉਂ ਲੈ ਕੇ ਦੇਣੀਆਂ ਵਾ? ਉਹ ਆਖਣ ਤੇ ਡਿਆ ਸੀ ਵੀਰ ਸਿੰਘ ਵੀ ਮੁੰਡੇ ਕਿਸੇ ਨੇ ਆਉਣਾ ਤੇ ਮੈਂ ਉਹਦੇ ਹੱਥ ਸਮਾਨ ਭੇਜੂੰਗਾ। ਤੂੰ ਵੀ ਨਾ ਨਾ ਦਿਲ ਹੌਲਾ ਕਰ ਜੋਤੀ ਏਦਾਂ ਹੈਂ, ਕਿੰਨਾ ਚਿਰ ਲੰਘ ਗਿਆ ਵਾ ਤੇ ਸਭ ਕੁਝ ਚੰਗਾ ਰਹਿ ਗਿਆ ਵਾ, ਤੇ ਹੁਣ ਤੇ ਰਹਿ ਹੀ ਥੋੜਾ ਚਿਰ ਗਿਆ ਵਾ ਆਉਣ ਦੇ ਵਿੱਚ। ਉਹ ਤੇ ਜਿਹੜੇ ਕਾਗਜ਼ ਲੱਗੇ ਹੁੰਦੇ ਨਾ, ਉਹਦੇ ਪਤਾ ਨਹੀਂ ਕਿਹੜੇ ਵੇਲੇ ਸਰਕਾਰ ਨੇ ਮੋਹਰ ਲਾ ਦੇਣੀ ਤੇ ਪੱਕੇ ਹੋ ਜਾਣਾ।
ਜਿਹੜੀ ਫਰੈਂਡ ਨੇ ਆ ਮੈਨੂੰ ਦਿੱਤਾ ਵਾ ਨਾ, ਉਹਦੇ ਪਾਪਾ ਵੀ ਯੂਕੇ ਰਹਿੰਦੇ, ਫਿਰ ਉਹ ਇੱਕ ਸਾਲ ਕਿੱਦਾਂ ਬਾਅਦ ਆ ਗਏ?
ਹਾਂ, ਉਹ ਪੁੱਤ ਪੱਕਾ ਹੋ ਗਿਆ ਹੋਣਾ ਨਾ, ਤਾਂ ਆ ਗਿਆ ਹੋਣਾ ਨਾ ਫਿਰ।
ਤੇਰੇ ਪਾਪਾ ਦੇ ਪੱਕੇ ਨਹੀਂ ਹੋਏ ਪੁੱਤ।
ਪੱਕੇ ਨਹੀਂ ਨਾ ਹੋਏ ਤੇਰੇ ਪਾਪਾ ਹਲੇ, ਤਾਂ ਕਰਕੇ ਨਹੀਂ ਪੁੱਤ ਆਏ। ਜਦੋਂ ਤੇਰੇ ਪਾਪਾ ਪੱਕੇ ਹੋਏ ਨਾ, ਉਹ ਸਾਲ ਬਾਅਦ ਤੇਰੇ ਪਾਪਾ ਨੇ ਵੀ ਛੇ ਮਹੀਨੇ ਛੇ ਮਹੀਨੇ ਇੱਥੇ ਰਿਹਾ ਕਰਨਾ, ਛੇ ਮਹੀਨੇ ਬਾਹਰ ਰਿਹਾ ਕਰਨਾ।
ਠੀਕ ਆ।
ਲੋਕਾਂ ਦੀਆਂ ਪੁੱਤ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ। ਲੋਕਾਂ ਦਾ ਇਰਾਦਾ ਹੁੰਦਾ ਇਹਦੇ ਪਾਪਾ ਨਹੀਂ ਆਉਣ ਡਏ, ਇਹ ਰੋਊਗੀ, ਅਸੀਂ ਟੀਚਰਾਂ ਕਰਾਂਗੇ ਮੁੜ ਕੇ ਵੀ ਸਮਰੀਤ ਰੋਂਦੀ ਆ, ਲੋਕਾਂ ਤੇਰਾ ਮਜ਼ਾਕ ਉਡਾਉਣਾ ਹੀ।
ਤੂੰ ਤੇ ਮੇਰੀ ਸਿਆਣੀ ਧੀ ਆ ਨਾ, ਹਨਾ?
ਹਾਂ ਚਲੋ ਖੇਡੋ ਪੁੱਤ, ਜਾ ਬਾਹਰ ਖੇਡ ਤੂੰ।
ਜਾ ਮੇਰਾ ਪੁੱਤ, ਆ ਲੈ ਜਾ ਮੇਰੀ ਧੀ ਫੋਨ, ਜਾ ਵੇਚ ਆ ਕੇ, ਨਾਲੇ ਉੱਪਰੋਂ ਦੀ ਪਾ ਕੁਛ ਵੀ, ਠੰਡ ਹੋ ਗਈ ਮੇਰੀ ਧੀ।
ਠੀਕ ਆ।
ਜੋਤੀ ਜਦੋਂ ਏਦਾਂ ਦੀਆਂ ਗੱਲਾਂ ਕਰਦੀ ਹੁੰਦੀ, ਬਾਹਰ ਲੈ ਕੇ ਚੱਲ ਜਿਆ ਕਰ। ਬਾਹਰ ਆਪਣੀਆਂ ਫਸਲ ਵਾੜੀ, ਆਪਣੇ ਨਿੰਬੂਆਂ ਦਾ ਬਾਗ ਲੱਗਾ ਵਾ, ਨਿਆਣੇ ਨੂੰ ਉੱਧਰ ਉੱਧਰ ਵਿਖਾ ਲਈ, ਆਵੇ ਨਿੰਬੂ ਲੱਗੇ, ਆਵੇ ਸਾਡੀ ਕਣਕ ਉੱਗੀ, ਆਵੇ ਇਹਨਾਂ ਨਾਲ ਖੇਡ, ਏਦਾਂ ਕਰਕੇ ਨਿਆਣੇ ਨੂੰ ਗੱਲੀਂ ਬਾਤੀ ਲਾ ਲਈਦਾ।
ਤੇ ਮੰਮੀ ਮੇਰੇ ਤੋਂ ਝੂਠ ਨਹੀਂ ਨਾ ਬੋਲਿਆ ਜਾਂਦਾ, ਮੈਨੂੰ ਕਿੰਨਾ ਕਿੰਨਾ ਝੂਠ ਬੋਲਾਂ, ਰੋਜ਼ ਤੇ ਮੈਨੂੰ ਪੁੱਛਦੀ ਆ ਮੰਮੀ ਪਾਪਾ ਨੇ ਕਦੋਂ ਆਉਣਾ ਕਦੋਂ ਆਉਣਾ, ਤੇ ਕੀ ਜਵਾਬ ਦੇਵਾਂ ਮੈਨੂੰ ਹਰ ਟਾਈਮ? ਉਹ ਕਿਹੜਾ ਇੱਕ ਦਿਨ ਪੁੱਛਦੀ ਮੈਨੂੰ।
ਫਿਰ ਮੈਂ ਤੈਨੂੰ ਇਹੋ ਹੀ ਕਹਿੰਦੀ ਰਹਿੰਦੀ ਆ ਵੀ ਆ ਜਾਣਾ ਵਾ, ਆ ਜਾਣਾ ਵਾ। ਜੋਤੀ
ਤੁਸੀਂ ਤਾਂ ਹੁਣ ਝੂਠ ਬੋਲ ਕੇ ਦਿਲਾਸਾ ਦਿੰਦੇ ਹੋ ਨਾ, ਮੈਂ ਮਾਂ ਵਾਂ, ਮੇਰੇ ਕੋਲ ਨਹੀਂ ਝੂਠ ਬੋਲਿਆ ਜਾਂਦਾ ਆਪਣੀ ਧੀ ਨਾਲ।
ਤੇ ਜੋਤੀ ਫਿਰ ਅਸੀਂ ਦੁਸ਼ਮਣ ਵਾਂ ਉਹਦੇ? ਅਸੀਂ ਵੀ ਤਾਂ ਤੁਹਾਡੇ ਹੀ ਆ, ਅਸੀਂ ਕਿੱਥੇ ਆ ਜਾਣਾ?
ਤੁਸੀਂ ਹੁਣ ਵੇਖੋ ਇੱਕ ਮਿੰਟ ਵਿੱਚ ਇਹਨੇ ਕਿੰਨੇ ਝੂਠ ਬੋਲਤੇ ਆ, ਕੋਈ ਨਹੀਂ ਆ ਜਾਣਾ ਵਾ, ਪੱਕਾ ਨਹੀਂ ਹੋਇਆ। ਉਹਨੇ ਸੱਚ ਦੱਸੋ, ਉਹ ਵੀ ਇਹਨੂੰ ਇਹ ਵੀ ਦੱਸੋ ਕਿ ਤੇਰੇ ਪਾਪਾ ਦਾ ਕਦੀ ਫੋਨ ਵੀ ਨਹੀਂ ਆਇਆ, ਦੱਸੋ ਹਾਂ ਫਿਰ ਉਹਨੂੰ।
ਇੰਨੀਆਂ ਗੱਲਾਂ ਮੇਰੇ ਕੋਲ ਨੀ ਨਾ ਫਿਰ ਦੱਸ ਹੁੰਦੀਆਂ। ਜੇ ਤੂੰ ਕੁੜੀ ਦਾ ਮਨ ਚੜਾਉਣਾ ਵਾ, ਕੁੜੀ ਦੇ ਦਿਮਾਗੀ ਟੈਨਸ਼ਨ ਪਾਉਣੀ ਆ, ਤੇ ਫਿਰ ਤੂੰ ਭੈਣੇ ਜੋ ਮਰਜ਼ੀ ਦੱਸੀ ਜਾ।
ਉਹਨੂੰ ਵੀ ਤਾਂ ਆਪਣੇ ਪਿਓ ਦੀ ਲੋੜ ਵਾ ਨਾ ਫਿਰ।
ਲੋੜ ਕਿਹਨੂੰ ਨੀ ਗੀ? ਅਸੀਂ ਜੰਮਿਆ ਪਾਲਿਆ ਵੱਡਾ ਕੀਤਾ, ਇਹਨਾਂ ਨੇ ਬੋਬੇ ਲਾ ਕੇ ਬਾਹਰ ਘਲਾਇਆ ਵਾ, ਸਾਨੂੰ ਨੀ ਗੀ ਲੋੜ? ਤੂੰ ਤੇ ਹੁਣ ਆਈ ਵਿਆਹੀ ਤੇ ਤੈਨੂੰ ਲੋੜ ਪੈ ਗਈ ਆ, ਤੇ ਸਾਨੂੰ ਕੋਈ ਲੋੜ ਨੀ ਜਿਗਰ ਦਾ ਟੋਟਾ ਕੱਢ ਕੇ ਬਾਹਰ ਘਲਾਇਆ ਵਾ। ਅਸੀਂ ਵੀ ਤੇ ਘਲਾਇਆ ਹੀ ਆ ਨਾ, ਅਸੀਂ ਵੀ ਤੇ ਬੈ ਰਹਿਣ ਹੀ ਡਏ ਆ। ਮਹਾਰਾਜ ਨੇ ਤੈਨੂੰ ਧੀ ਦਿੱਤੀ ਆ, ਆ ਜਾਊਗਾ, ਰੱਬ ਨੇ ਪੁੱਤ ਦੇ ਦੇਣਾ ਵਾ, ਭੈਣ ਭਰਾ ਹੋ ਜਾਣੇ ਆ, ਕੋਈ ਗੱਲ ਹੀ ਨਹੀਂ ਆ। ਤੂੰ ਐਵੇਂ ਟੈਨਸ਼ਨ ਲਈ ਜਾਨੀ, ਨਾ ਟੈਨਸ਼ਨ ਲੈ ਮੇਰੀ ਧੀ, ਚੁੱਪ ਕਰ ਜਾ। ਉਹਨੂੰ ਹੌਸਲਾ ਦਿਆ ਕਰ, ਉਹਨੂੰ ਗੱਦ ਚ ਪਾ ਕੇ ਇੱਥੇ ਅੰਦਰ ਨਾ ਵੜ ਕੇ ਬੈਠੀ ਰਿਹਾ ਕਰ, ਬਾਹਰ ਖੜਿਆ ਕਰ। ਤੇ ਨਾਲੇ ਦੂਜੀ ਵੇਲਾ ਫਿਰਨ ਗਈ ਉਹ ਮਨਪ੍ਰੀਤ, ਜਿਹੜੀ ਆਨੀ ਚੰਗੀ ਬੜੀ ਆ, ਉਹਨੇ ਪਤਾ ਨਹੀਂ ਹੁਣ ਦੀ ਗਈ ਨੇ ਕਦੋਂ ਮੁੜਨਾ ਵਾ। ਤੇ ਵੇਖ ਬਾਹਰ ਜਾ ਕੇ ਰੋਟੀਆਂ ਦਾ ਤੇ ਵੇਲਾ ਹੋ ਗਿਆ ਵਾ, ਜਾ ਕੋਈ ਸਬਜ਼ੀ ਸੁਬਜ਼ੀ ਧਰ ਲੋ, ਜੇ ਨਹੀਂ ਤੇ ਮੈਨੂੰ ਫੜਾਓ ਕੋਈ, ਮੈਂ ਕੱਟਦਾ ਸਬਜ਼ੀ, ਗੰਢਾ ਚੀਰਦਾ ਮੈਂ ਤੁਹਾਨੂੰ।
ਇੱਥੇ ਕਿਤੇ ਹੋਣੀ ਆ ਮੰਮੀ। ਫੇਰ ਉਹਨੇ ਕਿੱਥੇ ਜਾਣਾ ਵਾ, ਇੱਥੇ ਕਿੱਥੇ ਹੋਣੀ, ਬਾਹਰ ਅੰਦਰ ਗਈ।
ਤੈਨੂੰ ਕੁਛ ਕਰਦੀ ਆ ਨਾ ਤੇ ਬਾਹਰ ਕੋਈ ਗੱਲਾਂ ਕਰਦੀ ਆ, ਤੂੰ ਉਹਦੇ ਮਗਰ ਨਾ ਲੱਗ, ਤੈਨੂੰ ਮੈਂ ਬੜੀ ਵਾਰ ਕਹਿੰਨੀ, ਆਖੇ ਲੱਗ ਜਾ। ਤੈਨੂੰ ਆਪਣਾ ਹੀ ਘਰ ਕੰਮ ਆਉਣਾ ਈ ਓ, ਆਪਣਾ ਹੀ ਬੰਦਾ ਕੰਮ ਆਉਣਾ, ਆਪਣੇ ਧੀਆਂ ਪੁੱਤ ਕੰਮ ਆਉਣੇ, ਆਪਣੀਆਂ ਹੀ ਆਹ ਚੀਜ਼ਾਂ ਕੰਮ ਆਉਣੀਆਂ ਈ ਓ।
ਮੈਂ ਉਹਦੇ ਮਗਰ ਕੀ ਲੱਗਣਾ ਵਾ?
ਤੈਨੂੰ ਕਿਸੇ ਨੇ ਆਂਦੇ ਨਾ ਸ਼ਰੀਕ ਸਿਹਰੇ ਲਾ ਕੇ ਨੀ ਢੁੱਕਦੇ, ਹੋਰ ਸਾਰੇ ਕੰਮ ਕਰਦੇ, ਮਗਰੋਂ ਤੋੜੀ ਤੇਰੇ ਨਾਲ ਇਹੋ ਕੁਛ ਹੋਣਾ ਈ। ਚੱਲ ਉੱਠ ਖਲੋ।
ਮਗਰ ਮੈਂ ਕੀ ਲੱਗਣਾ ਮੰਮੀ, ਮੈਨੂੰ ਸਾਰਾ ਕੁਝ ਦਿਖਣ ਤੇ ਡਿਆ ਹੀ ਅੱਗੇ।
ਮਗਰ ਲੱਗਦੀ ਆ, ਲੱਗਦੀ ਆ ਤੂੰ ਮਗਰ ਲੱਗਦੀ ਆ ਆਪਣੀ ਮਾਂ ਨਾਲ। ਚਲੋ ਜੋ ਮਰਜ਼ੀ ਗੱਲਾਂ ਕਰ, ਮਾਂ ਤੇਰੀ ਤੇਰੇ ਨਾਲ ਕਰੇ, ਜੇ ਤੇਰੇ ਢਿੱਡ 'ਚ ਕੋਈ ਗੱਲ ਆ ਤੇ ਮੇਰੇ ਨਾਲ ਕਰ, ਮਨਪ੍ਰੀਤ ਨਾਲ ਨਾ ਕੋਈ ਗੱਲ ਕਰ।
ਢਿੱਡ ਵਿੱਚ ਤੇ ਮੰਮੀ ਮੇਰੇ ਬੜਾ ਕੁਝ ਆ, ਤੇ ਮੈਂ ਕਿਹਦੇ ਨਾਲ ਮਲ ਹੋਣਾ ਕਰਾਂ ਫਿਰ? ਇੱਕ ਧੀ ਆ ਨਾ ਮੇਰੀ, ਉਹਦੇ ਨਾਲ ਹੀ ਗੱਲਾਂ ਬਾਤਾਂ ਕਰਨੀਆਂ ਮੈਂ, ਉਹਦੇ ਨਾਲ ਹੀ ਦੁੱਖ ਸੁੱਖ ਫੋਲਣਾ ਵਾ। ਜੇ ਮੈਂ ਮਨਪ੍ਰੀਤ ਨਾਲ ਕੋਲ ਲੱਗਦੀ ਆ, ਤੁਸੀਂ ਇਹ ਸੋਚਦੇ ਜੇ ਕਿ ਮਨਪ੍ਰੀਤ ਮੈਨੂੰ ਸਿਖਾਲਦੀ ਆ। ਜੇ ਮਨਪ੍ਰੀਤ ਨਾਲ ਆਪਣਾ ਮਨ ਹਲਕਾ ਕਰ ਲੈਂਦੀ ਥੋੜਾ ਬਹੁਤਾ, ਤੁਹਾਨੂੰ ਤਾਂ ਵੀ ਨਹੀਂ ਚੰਗਾ ਲੱਗਦਾ।
ਜੋਤੀ, ਉਹ ਵੀ ਮੇਰੀ ਨੂੰਹ ਤੇ ਤੂੰ ਵੀ ਮੇਰੀ ਨੂੰਹ ਆ, ਮੈਂ ਦੁਸ਼ਮਣ ਨੀ ਗੀ ਮਨਪ੍ਰੀਤ ਦੀ, ਮੈਂ ਸਿਰਫ ਤੈਨੂੰ ਇੱਕ ਉਦਾਹਰਨ ਦਿੰਨੀ ਆ। ਕੱਲ ਨੂੰ ਤੂੰ ਮੈਨੂੰ ਪਛ ਕੱਲ ਨੂੰ ਨਾ ਤੂੰ ਪਛਤਾਉਣਾ ਵਾ, ਮੁੜ ਕੇ ਤੂੰ ਮੈਨੂੰ ਦੱਸੇਂਗੀ ਵੀ ਹਾਂ ਮੈਂ ਇਹ ਗਲਤੀ ਕਰਦੀ ਹਾਂ ਮਨਪ੍ਰੀਤ ਦੀ ਮਗਰ ਲੱਗ ਕੇ ਗੱਲਾਂ ਦੇ ਚੁੱਕਣਾ ਜਾਣ ਆਣ ਕੇ ਨਾ, ਤੇ ਮੰਮੀ ਮੈਂ ਤੁਹਾਨੂੰ ਗੱਲਾਂ ਕਰਦੀ ਸੀ। ਇਹ ਇਸੇ ਮਨਪ੍ਰੀਤ ਨੇ ਤੈਨੂੰ ਮੁੜ ਕੇ ਵੇਖੀ ਮਜ਼ਾ ਚਖਾਉਣਾ ਹੀ।
ਮਜ਼ੇ ਤੁਸੀਂ ਮੇਰੇ ਨਾਲ ਮਿਲ ਕੇ ਸਾਰੇ ਚਖਾਉਣ ਡੇ ਜੇ, ਪਤਾ ਨਹੀਂ ਕਿਹੜਾ ਵੈਰ ਕੱਢਣ ਡੇ ਮੇਰੇ ਨਾਲ, ਪਤਾ ਨਹੀਂ ਕੀ ਮਾੜਾ ਕੰਮ ਹੋ ਗਿਆ ਮੇਰੇ ਕੋਲੋਂ।
ਦੱਸ ਮੁੰਡਾ ਵੀ ਫੋਨ ਨਹੀਂ ਚੁੱਕਣ ਡਿਆ। ਚੰਗੀ ਗੱਲ ਹੋਈ ਉਹ, ਅਸੀਂ ਤੇ ਬਿਪਤਾ ਨਾ ਫਸ। ਉਹ ਚੁੱਕ ਲਾ ਭਰਾਵਾ ਗਾਂ। ਹੁਣ ਉਧਰੋਂ ਭੈਣ ਜੀ ਵੀ ਕਹਿ ਕੇ ਚਲ ਗਏ ਆ। ਇਹ ਗੱਲ ਜਿਹੜੀ ਇੱਕ ਵਾਰ ਉੱਠ ਖਲੋਤੀ ਹੈ ਨਾ, ਇਹ ਗੱਲ ਹੁਣ ਬਾਰ-ਬਾਰ ਪੁੱਛੀ ਜਾਣੀ ਆ, ਪੁੱਛੀ ਜਾਣੀ ਆ ਵੀ ਗੱਲ ਕੀ ਆ, ਗੱਲ ਕੀ ਆ। ਇਹ ਵੀ ਇੱਕ ਮੁੱਦਾ ਹੀ ਬਣ ਗਿਆ ਹੁਣ। ਚੁੱਕਿਆ ਹੀ ਨਹੀਂ ਫੋਨ ਮੁੰਡੇ ਨੇ।
ਕਿਹਨੂੰ ਲਾ ਕੇ ਬਹਿ ਗਏ ਫੋਨ?
ਵੀਰ ਨੂੰ ਹੀ ਲਾਉਣ ਡਿਆ ਵਾਂਗੇ।
ਕੀ ਆਂਦਾ ਵਾ?
ਉਹ ਚੁੱਕੇ ਫੋਨ ਤੇ ਤਾਂ ਵਾ ਨਾ।
ਚੁੱਕਿਆ ਨੀ ਗਾ?
ਨਹੀਂ ਚੁੱਕਿਆ ਨਹੀਂਗਾ। ਮੈਂ ਇਹੋ ਮਨ 'ਚ ਸੋਚੀ ਜਾਂਦਾ ਵੀ ਹੁਣ ਇੱਕ ਗੱਲ ਦਾ ਮੁੱਦਾ ਬਣ ਗਿਆ ਏ। ਇਹ ਹੁਣ ਗੱਲ ਵਾਰ-ਵਾਰ ਉੱਠੀ ਜਾਣੀ, ਨਵੇਂ ਸੂਰਜ ਜਦੋਂ ਸੂਰਜ ਚੜ੍ਹਨਾ, ਜਦੋਂ ਦਿਨ ਚੜ੍ਹਨਾ, ਉਦੋਂ ਇਹੋ ਗੱਲ ਫੇਰ ਸ਼ੁਰੂ ਹੋ ਜਾਇਆ ਕਰਨੀ। ਚੰਗੇ ਬਿਪਤਾ 'ਚ ਫਸ ਗਏ ਆ।
ਮੰਮੀ ਇਹਨਾਂ ਗੱਲ ਕਰਨੀ ਕੋਈ ਨਾ ਕੋਈ। ਮੈਂ ਦਵਾ ਦਵ ਨਾ ਲੁੱਕ ਕੇ ਸੁਣਦੀ। ਗੱਲ ਤੇ ਕੋਈ ਸੀਕਰੇਟ ਹੀ ਚੱਲਣ ਦੀ ਆ।
ਹੁਣ ਕੀ ਸੋਚੀ ਪੈ ਗਏ ਆ?
ਉਹ ਮੈਂ ਕੀ ਸੋਚੀ ਪੈਣਾ ਵਾ, ਤੂੰ ਦੱਸ ਵੀ ਤੂੰ ਕੀ ਲੈ ਕੇ ਆਈ ਗੱਲ।
ਉਹ ਮੈਂ ਕੀ ਗੱਲਾਂ ਲਿਆਉਣੀਆਂ ਵਾ, ਗੱਲਾਂ ਬਹੁਤ ਵਾ।
ਹੂੰ।
ਉਹ ਤੇ ਮਾਵਾਂ ਧੀਆਂ ਉੱਥੇ ਅੰਦਰ ਬੈਠੀਆਂ ਰੋਣ ਡਈਆਂ ਈ ਓ। ਆਹ ਜਿਹੜੀ ਲੂੰਬੜੀ ਜੀ ਇਹ ਪਤਾ ਨਹੀਂ ਕਿੱਥੇ ਚਲ ਗਈ ਫਿਰਨ, ਪਤਾ ਨਹੀਂ ਇੱਧਰ ਚਲ ਗਈ ਆ ਕਿ ਇੱਧਰ ਚਲ ਗਈ, ਇਹਨੂੰ ਕੋਈ ਘਰ ਦੇ ਕੰਮ ਦਾ ਪਤਾ ਨਹੀਂ ਆ। ਮਨਜੋਤ ਵੀ ਸਾਡਾ ਪੁੱਤ ਤੇ ਉਹ ਵੀ ਵੀਰ ਸੋਹ ਵੀ ਸਾਡਾ ਪੁੱਤ, ਪਰ ਇਹ ਜਿਹੜੇ ਪੁੱਤ ਬਣਦਾ ਨਹੀਂ ਉਹ ਮਨਜੋਤ ਤੇ ਨਾ ਮਨਪ੍ਰੀਤ, ਇਹ ਚੁੱਕਣਾ ਦੇ ਦੇ ਕੇ ਪੂਰਾ ਡੇ ਈ ਉਹ ਜ਼ੋਰ ਲਾਉਣ। ਮੈਂ ਤੇ ਆਨੀ ਕੋਈ ਇਹੋ ਜਿਹਾ ਕੰਮ ਕਰੀਏ ਇਹਨਾਂ ਦੋਵਾਂ ਦਰਾਣੀ ਜਠਾਣੀ ਵਿੱਚ ਬਿੜ ਪਾ ਦਈਏ।
ਇਹ ਕਿੱਦਾਂ ਪਊਗੀ ਹੁਣ ਤੂੰ ਦੱਸ।
ਫੇਰ ਪੈਣੀ ਕਿੱਦਾਂ ਵਾ ਉਹਨੂੰ?
ਹੁਣ ਅਸੀਂ ਆਪਣੇ ਮਾਂ ਉਹ ਗੱਲ ਵੀ ਅਸੀਂ ਮਾਂ ਪਿਓ ਵਾਂ ਉਹਨਾਂ ਦੇ ਤੇ ਏਦਾਂ ਧੀਆਂ ਪੁੱਤਾਂ 'ਚ ਬਿੜ ਪਾਉਂਦੇ ਅਸੀਂ ਚੰਗੇ ਲੱਗਾਂਗੇ?
ਤੇ ਜਦੋਂ ਵਸਣ ਹੀ ਨਹੀਂ ਦੇਣ ਡਈ ਜੋਤੀ ਨੂੰ ਤੇ ਫਿਰ ਕਰੀਏ ਕੀ? ਸਾਡਾ ਝੂਠ ਬੋਲਿਆ ਕੀ ਕਰੂਗਾ ਜਦੋਂ ਉਹ ਹੀ ਉਂਗਲਾਂ ਦੇਈ ਜਾਂਦੀ ਆ।
ਸਭ ਫੜੇ ਜਾਣਗੇ ਜੀ, ਸਭ ਫੜੇ ਜਾਣਗੇ।
ਜੋਤੀ ਵੀ ਉਹਦੇ
ਝੂਠ ਬੋਲਣ ਦਾ ਕੋਈ ਫਾਇਦਾ ਹੀ ਨਹੀਂ ਮੰਮੀ।
ਕੀ ਝੂਠ ਬੋਲਤਾ?
ਦੇ ਜਵਾਬ ਹੁਣ ਇਹਨੂੰ।
ਆਹੋ ਤੇ ਫਿਰ ਸਾਰੇ ਫੜੇ ਜਾਣੇ ਆ, ਭਾਵੇਂ ਜਿੰਨਾ ਮਰਜ਼ੀ ਝੂਠ ਬੋਲੀ ਜਾਓ ਤੁਸੀਂ।
ਤੇ ਤੂੰ ਇਹ ਗੱਲ ਤੂੰ ਕਿੱਥੇ ਵਿੱਥਾਂ 'ਚ ਵੜੀ, ਇਹ ਕੰਮ ਨੂੰ ਵੜੀ ਆ ਇੱਥੇ ਤੂੰ?
ਮੈਂ ਕਿਹਾ ਦੋਵੇਂ ਤੋਤਾ ਮੈਨਾ ਇਕੱਠੇ ਹੋਏ ਆ, ਹੁਣ ਤੇ ਕੋਈ ਨਾ ਕੋਈ ਖਿਚੜੀ ਰਿੱਝੂਗੀ।
ਦੁਰ ਫਿੱਟੇ ਮੂੰਹ ਤੇਰੇ ਐਕਸ਼ਨ ਕਰਨ ਦਾ, ਕਿਹਦੇ ਨਾਲ ਗੱਲ ਕਰਨ ਡਈ ਆ? ਸੱਸ ਸਹੁਰਾ ਵਾਂ ਤੇਰੇ ਮਾਂ ਪਿਓ ਬਰਾਬਰ, ਸਭ ਫੜੇ ਜਾਣਗੇ।
ਹਾਂ, ਬਹੁਤ ਮਾਂ ਪਿਓ ਬਰਾਬਰ।
ਅਸੀਂ ਚੋਰ ਵਾਂ ਕੋਈ ਫੜੇ ਜਾਵਾਂਗੇ ਜਿਹੜੇ? ਕਿਹੜੀ ਤੂੰ ਪੁਲਿਸ ਲਿਆਉਣੀ ਜਾਂ ਲੈ ਆ ਜਾ ਕੇ ਫੜਾ ਦੇ ਸਾਨੂੰ।
ਤੇ ਜਿਹੜੀ ਨਹੀਂ ਤੇ ਜਿਹੜੀ ਸਕੀਮ ਬਣਾਉਣ ਡੇ ਆ ਉਹ ਚ ਫੜੇ ਹੀ ਜਾਣ ਦੀ ਆ ਗੱਲ।
ਤੇ ਤੂੰ ਚਮਚੜਿਆ ਵਾਂਗੂ ਲੱਗੀ ਰਿਹਾ ਕਰ ਕੰਧੀ ਬਰੂਹੀ, ਜੇ ਅਸੀਂ ਘਰ ਵਾਂ ਤਾਂ ਸਾਡੇ ਮਗਰ, ਜੇ ਅਸੀਂ ਬਾਹਰ ਇੱਥੇ ਆਣ ਕੇ ਗੱਲ ਕਰਨ ਲੱਗੇ ਤੂੰ ਤਾਂ ਵੀ ਇੱਥੇ ਆ।
ਮੈਂ ਕਹਿੰਨੀ ਆ ਉਹ ਰੱਬ ਦਿਖਦਾ ਨਾ, ਉਹ ਉਹ ਕਾਹਤੇ ਖਲੋਤਾ, ਉਹ ਸੱਚ ਦੇ ਸਿਰ ਤੇ ਹੀ ਖਲੋਤਾ ਵਾ ਹਨਾ।
ਆਹੋ ਦੇਖਦਾ, ਤੈਨੂੰ ਵੀ ਦੇਖਦਾ ਹੋਣਾ।
ਤੇ ਸੱਚਾਈ ਤੇ ਫਿਰ ਸਾਹਮਣੇ ਆਉਂਦੀ, ਝੂਠ ਤੇ ਮੈਂ ਕਹਿੰਨੀ ਜਿੰਨਾ ਮਰਜ਼ੀ ਪਰਦਾ ਪਾ ਲਓ, ਜਿੰਨਾ ਮਰਜ਼ੀ ਪਰਦਾ ਪਾ ਲਓ, ਭਾਵੇਂ ਤਰਪਾਲਾਂ ਪਾ ਲਓ, ਉਹਨੇ ਨਿਕਲਣਾ ਹੀ ਨਿਕਲਣਾ ਵਾ ਬਾਹਰ, ਉਹਦਾ ਪਤਾ ਲੱਗਣਾ ਹੀ ਲੱਗਣਾ ਵਾ।
ਤੇ ਤੇ ਤੂੰ ਕਿਉਂ ਚੁੱਕਣਾ ਦਿੰਨੀ ਉਹਨੂੰ?
ਮੈਂ ਚੁੱਕਣਾ ਨਹੀਂ ਦਿੰਦੀ, ਮੈਂ ਤਾਂ ਸੱਚ ਹੀ ਕਹਿੰਦੀ, ਤੇ ਮੈਂ ਤਾਂ ਏਦਾਂ ਹੀ ਸੱਚ ਕਹੀ ਜਾਣਾ ਕਹੀ ਜਾਣਾ, ਜੋ ਮਰਜ਼ੀ ਹੋਵੇ। ਉਹ ਤੇ ਪੱਥਰ ਵਾ, ਉਹ ਤੇ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਉਹ ਨਹੀਂ ਲੈ ਵੀ ਖੁਰਨ ਦਾ ਨਾਂ ਲੈਂਦੇ। ਓਦਾਂ ਮੈਂ ਸੁਣਿਆ ਸੀਗਾ ਵੀ ਪੱਥਰ 'ਚ ਪਾਣੀ 'ਚ ਪਾਇਆ ਵੱਧ ਜਾਂਦੇ, ਪਰ ਉਹ ਤੇ ਟਸ ਤੋਂ ਮਸ ਨਹੀਂ ਹੁੰਦੀ ਕਿਤੇ।
ਨਹੀਂ ਸਾਹ ਲੱਲਾ ਗੱਲ ਕਰਨ ਲੱਗੀ ਤੂੰ ਤਾਂ ਉਹਨੂੰ ਇਹ ਚੁੱਕਣਾ ਦੇਣ ਡਈ, ਤੂੰ ਇੰਨਾ ਵੀ ਕਹਿ ਸਕਦੀ ਆ ਵੀ ਜੋਤੀ ਦੀਦੀ ਕੋਈ ਗੱਲ ਨਹੀਂ, ਗਿਆ ਵਾ ਤੇ ਆਊਗਾ ਹੀ ਨਾ। ਤੂੰ ਹੀ ਸਗੋਂ ਦੋਵੇਂ ਜੀ ਇੱਕੇ ਰੱਸੇ, ਜੇ ਮੁੰਡਾ ਵਾ ਤੇ ਉਹ ਮੈਨੂੰ ਇੱਥੇ ਘੇਰ ਕੇ ਖਲੋ ਜਾਂਦਾ ਵਾ, ਤੂੰ ਇਹ ਸੱਚ ਦੱਸ ਦੇ, ਤੂੰ ਆ ਗਈ ਆ ਫੜੇ ਜਾਣਗੇ, ਫੜੇ ਮੂੰਹ ਤੁਹਾਡੀ ਕਰਤੂਤ ਦਾ।
ਤੇ ਮੈਂ ਕਿਉਂ ਝੂਠ ਕਵਾਂ? ਨਹੀਂ ਮੈਂ ਝੂਠ ਕਦੋਂ ਕਵਾਂ? ਤਾਂ ਇੱਥੇ ਹੀ ਮੰਮੀ ਇੱਥੇ ਹੀ ਘੇਰ ਕੇ ਫੜਨੇ ਆ, ਜਦੋਂ ਸਲਾਹ ਹੀ ਬਾਹਰ ਨਿਕਲ ਕੇ ਹੁੰਦੀ ਹੈ ਤੇ ਅਸੀਂ ਬਾਹਰ ਹੀ ਫੜਨਾ ਫਿਰ।
ਹੂੰ ਅਸੀਂ ਕੀ ਲੱਲਿਆ, ਅਸੀਂ ਕੀ ਬੋਬੇ ਲੈਣ ਡਏ ਆ ਉਹਦੇ ਕੋਲੋਂ, ਕੀ ਗੁੱਫੜ ਸਾਨੂੰ ਦੇਈ ਜਾਂਦਾ ਵਾ ਜਿਹੜਾ ਲਕੋਈ ਜਾਂਦੇ ਤੁਹਾਡੇ ਤੋਂ ਆਪਾਂ।
ਹੂੰ ਤਾਂ ਅਸੀਂ ਕੀ ਲੈਣ ਡੇ ਆ ਦੱਸ? ਜਿਹੜਾ ਨਹੀਂ ਮੈਂ ਤੇ ਕਹਿੰਨੀ ਆ ਕਰੋ ਅੱਡ ਤੇ ਅਸੀਂ ਆਪਣੀ ਮਰਜ਼ੀ ਨਾਲ ਜੀਏ। ਮੈਂ ਤਾਂ ਅੱਗੇ ਚਾਹੁਣ ਡਈ ਆ ਉਹੀ। ਤੇ ਹੁਣ ਤੇ ਤੁਸੀਂ ਸਕੀਮਾਂ ਆਹੋ ਤੇ ਸਕੀਮਾਂ ਜ਼ਰੂਰ ਲਾਉਣੀਆਂ, ਤੁਸੀਂ ਸਿੱਧੇ ਹੀ ਕਹੋ ਵੀ ਮੰਨਾ ਮਨਪ੍ਰੀਤ ਅੱਡ ਵਾ ਤੇ ਜੋਤੀ ਤੇ ਤੁਸੀਂ ਅੱਡ ਵਾ, ਤੁਹਾਡੀ ਤੇ ਵਾਹਵਾ ਪੱਕੀ ਜਾਣੀ ਆ, ਉਹ ਨੌਕਰਾਣੀ ਚ ਵਿਆਹ ਕੇ ਲਿਆਂਦੀ ਆ।
ਤੇ ਤੈਨੂੰ ਕੀ ਫਾਹ ਮਿਲਿਆ ਵਾ?
ਤੈਨੂੰ ਅੱਡ ਹੋਣ ਦਾ ਬੜਾ ਸ਼ੌਂਕ ਆ।
ਤੇ ਜਦੋਂ ਤੁਸੀਂ ਕੰਨ ਹੂੰ ਤੇ ਮੈਂ ਪਕਾ ਕੇ ਵੀ ਤੇ ਦਿੰਨੀ ਆ ਨਾ।
ਨੌਕਰਾਣੀ ਦੀਆਂ ਪੱਕੀਆਂ ਤੂੰ ਵੀ ਖਾਨੀ ਆ, ਤੂੰ ਖਾਂਦੀ ਨੀ ਕਿ ਤੂੰ ਮੂੰਹ ਨੂੰ ਪੱਟੀ ਲਾਈ ਆ?
ਤੇ ਓਦਾਂ ਅਸੀਂ ਅਸੀਂ ਦੋਵਾਂ ਜੀਆਂ ਨੇ ਮਾਰ ਜਿੱਦਣ ਸਾਡਾ ਜੀ ਕੀਤਾ ਤੇ ਅਸੀਂ ਮਾਰ ਉੱਥੋਂ ਖਾਇਆ ਕਰਨੀ।
ਪਕਾ ਕੇ ਦਿੰਨੀ ਨਾਲੇ। ਅਜੇ ਤੂੰ ਕਿਹੜਾ ਭਲਾ ਗੁਜ਼ਾਰਦੀ ਆ, ਹੁਣ ਕਦੋਂ ਦੀ ਤੂੰ ਨਿਕਲੀ ਆ?
ਹੂੰ
ਕੀ ਪਤਾ ਤੂੰ ਖਾ ਪੀ ਨੀ ਆਈ ਲੋਕਾਂ ਦੇ ਘਰਾਂ ਤੋਂ। ਆਪਣੇ ਘਰਾਂ ਤੈਨੂੰ ਪਤਾ ਨੀ ਵੀ ਮੈਂ ਚੁੱਲ੍ਹੇ ਚੌਂਕੇ ਅੱਗ ਪਾਉਣੀ, ਮੈਂ ਕੋਈ ਸਬਜ਼ੀ ਧਰਨੀ, ਰੋਟੀਆਂ ਪਕਾਉਣੀਆਂ।
ਤੇ ਅੰਦਰ ਵੇਖਿਆ ਨੀ ਆ, ਪਨੀਰ ਫਟਾ ਕੇ ਗਈ ਆ।
ਹਟਾ ਕੇ ਗਈ ਪਨੀਰ। ਮੈਂ ਨੀ ਆ ਵੀ ਤੂੰ ਉਂਗਲਾਂ ਦੇਣੋਂ ਬਾਜ ਆ ਜਾ।
ਆਹੋ,
ਤੈਨੂੰ ਮੈਂ ਅੱਗੇ ਹੀ ਬੜੀ ਵਾਰ ਕਹਿੰਦੀ ਵੀ ਨਾ ਚੁੱਕਣਾ ਦੇ, ਬੰਦਿਆਂ ਵਾਲੇ ਕੰਮ ਕਰ ਲੈ ਕੋਈ। ਤੂੰ ਵੀ ਇਸ ਘਰ ਦੀ ਨੂੰਹ ਧੀ ਆ, ਸਾਨੂੰ ਮਾੜੀ ਨੀ ਲੱਗਦੀ, ਜਿੱਦਾਂ ਦੀ ਜੋਤੀ ਓਦਾਂ ਦੀ ਤੂੰ ਆ, ਪਰ ਬਣ ਕੇ ਰਹੋ।
ਮੈਂ ਨੀ ਮੰਮੀ ਚੁੱਕਣਾ ਦਿੰਦੀ। ਵੇਖ ਲਿਆ ਮੈਂ ਕਿੰਨਾ ਕੁ ਸੀਗਾ ਉਦਾਂ ਦੀ ਮੈਂ।
ਕੀ ਨੀ ਮਿਲਦਾ ਤੁਹਾਨੂੰ?
ਮਿਲਣ ਨੂੰ ਕੀ ਕਹਿਣਾ ਵਾ, ਜਦੋਂ ਇੱਥੇ ਸਕੀਮਾਂ ਲੜਾਉਣੀਆਂ ਨਾ ਸਕੀਮਾਂ ਲੜਾਓ, ਮੈਂ ਕਹਿੰਦੀ ਨਾ ਦਿਮਾਗ ਲੜਾਓ, ਉਹਨੂੰ ਵੀ ਕਹੋ ਜੇ ਆਉਣਾ ਵਾ ਤੇ ਆਵੇ, ਮੈਂ ਵੀ ਵੇਖਾਂ ਉਹਦੀ ਸ਼ਕਲ।
ਨੀ ਸਿਆਪਾ ਹੋਣੀ ਏ, ਸਿਆਪਾ ਹੋਣੀ ਏ, ਉਹਨੂੰ ਫੋਨ ਇਹੋ ਹੀ ਕਰਨ ਡਿਆ ਵਾ ਵੀ ਮੇਰਾ ਕਿਸੇ ਤਰ੍ਹਾਂ ਫੋਨ ਚੁੱਕੇ ਤੇ ਮੈਂ ਆਖਾਂ ਵੀ ਆ ਜਾ ਘਰ ਨੂੰ ਪੁੱਤ, ਆ ਜਾ ਘਰ ਨੂੰ। ਜੋ ਵੀ ਹੁੰਦਾ ਛੱਡ ਦੇ, ਰੁੜਦਾ ਤੇ ਰੁੜ ਲੈਣ ਦੇ ਜੋ ਕੁਝ, ਘਰ ਨੂੰ ਆ ਜਾ ਇੱਕ ਵਾਰ। ਅਸੀਂ ਸੌਖਾ ਝੂਠ ਬੋਲਣ ਡਏ ਆ? ਅਸੀਂ ਕੀ ਕਰਨ ਨੂੰ ਝੂਠ ਬੋਲਣਾ ਸੀ? ਇੱਕ ਤੇਰਾ ਕੇ ਲੈ ਜਾਣਾ ਕੁਛ।
ਉਹਦਾ ਮੰਮੀ ਮੈਨੂੰ ਨੀ ਪਤਾ ਬਾਅਦ ਵਿੱਚ ਸਾਡੀ ਲੜਾਈ ਹੋ ਜਾਣੀ ਆ ਕਿ ਕਿੱਦਾਂ ਹੋ ਜਾਣਾ ਵਾ ਹਨਾ। ਇੱਕ ਗੱਲ ਇਹ ਦੱਸ ਦੋ, ਜੇ ਉਹਨ- ਜੇ ਉਹਨੇ ਆਉਣਾ ਹੀ ਨਹੀਂ ਉਧਰੋਂ ਵਾਪਸ ਤੇ ਤੁਸੀਂ ਆਹ ਵਿਚਾਰੀ ਨੂੰ ਕਾਹਤੋਂ ਵਿਆਹ ਕੇ ਲਿਆਂਦਾ, ਕਾਹਤੋਂ ਗਰੀਬ ਮਾਰ ਕੀਤੀ?
ਨੀ ਬਲਛਣੀਏ, ਨੀ ਬਲਛਣੀਏ, ਕਿਉਂ ਨੀ ਉਹਨੇ ਆਉਣਾ? ਮੇਰਾ ਪੁੱਤ ਵਾ, ਮੈਂ ਅੱਗੇ ਵੀ ਉਹਨੂੰ ਦੱਸ ਕੇ ਆਈ ਜੋਤੀ ਨੂੰ ਵੀ ਜੰਮਿਆ ਪਾਲਿਆ ਏਡਾ ਕੀਤਾ ਵਾ, ਪਰਦੇਸਾਂ 'ਚ ਘਲਾਇਆ ਵਾ, ਆਉਣਾ ਕਿਉਂ ਨੀ? ਤੇਰਾ ਮੂੰਹ ਸੜ ਜਾ, ਕਿਉਂ ਨੀ ਆਉਣਾ ਮੇਰੇ ਪੁੱਤ ਨੇ?
ਮੰਮੀ ਮੇਰਾ ਨਾਂ ਤੇ ਮੈਂ ਮਰ ਜਾ, ਕਦੀ ਨੀ ਮੈਂ ਇੰਨੀ ਚਤਰ ਜਨਾਨੀ ਵੇਖੀ ਲੈ ਪਈ।
ਤੂੰ ਜੜਿਆ ਹੀ ਭਾਲਦੀ ਆ। ਤੇਰੇ ਨਾਲੋਂ ਜ਼ਿਆਦੀ ਨੀ ਗੀ ਜਿੰਨੀ ਤੂੰ ਚਤਰ ਵਾਂ। ਮੁੜ ਮੁੜ ਕੇ ਮੇਰੇ ਕੋਲ ਉਹ ਗੱਲਾਂ ਨਾ ਖਵਾਈ ਜਾ। ਇੱਥੋਂ ਭਾਵੇਂ ਤੈਨੂੰ ਸੱਪ ਭਾਵੇਂ ਲੜ ਜਾਂਦਾ, ਪਰ ਤੂੰ ਚੁਗਲੀ ਸੁਣਨ ਤੋਂ ਭੈੜੀ ਨੀ ਪਈ ਓਦਾਂ।
ਹੂੰ ਸੱਪ ਨੀ ਕੰਡਿਆਂ ਚ ਆਉਂਦੇ।
ਅੰਡਿਆਂ 'ਚ ਨਹੀਂ ਆਉਂਦੇ, ਪਰ ਤੇਰੀ ਜ਼ਬਾਨ ਨੀ ਉਹ ਆਪਣੀ।
ਹੂੰ ਇਹ ਕਿੱਦਾਂ ਮਿਰਚਾਂ ਲੱਗਣ ਡੀਆਂ ਤੇ ਕਿੱਡੇ ਸਲਾਹਾਂ ਕਰਨ ਡੇ ਦੋਵੇਂ ਵੀ ਅਸੀਂ ਜੀ ਇਹਨਾਂ ਨੂੰ ਅੱਡ ਕਰਨਾ। ਦੱਸ ਇੰਨੀਆਂ ਸਕੀਮਾਂ ਜੋ ਲਾਉਣੀਆਂ, ਸਿੱਧੇ ਹੀ ਕਹੋ ਭਾਈ ਜੀ ਤੁਸੀਂ ਅੱਡ ਜੇ, ਦੋ ਭਾਂਡੇ ਸਾਨੂੰ ਦੋ ਤੇ ਦੋ ਉਹਨੂੰ ਦੇਣ। ਹਾਂ ਉਹ ਤਾਂ ਨੌਕਰਾਣੀ ਵਿਆਹ ਕੇ ਲਿਆਂਦੀ ਇਹਨਾਂ ਨੇ, ਮੈਨੂੰ ਤੇ ਇਹ ਨੀ ਅਜੇ ਤੱਕ ਸਮਝ ਲੱਗੀ ਵੀ ਉਹ ਕਿੱਦਾਂ ਦੀ ਹੈ ਜਨਾਨੀ। ਇੰਨਾ ਸਮਝਾਇਆ ਵਾ ਤਾਂ ਵੀ ਮਾਂ ਵੀ ਚੁੱਪ ਕਰਕੇ ਚੱਲ ਗਈ। ਮੈਂ ਤਾਂ ਸੋਚਿਆ ਵੀ ਬੰਬ ਬੁੰਬ ਫਟੂਗਾ, ਕੋਈ ਨਾ ਕੋਈ ਕਿਸੇ ਪਾਸੇ ਗੱਲ ਲੱਗੂਗੀ, ਪਰ ਨਾ, ਅੱਜ ਕੱਲ ਜੇ ਕਿਸੇ ਦੇ ਮਨ ਚੋਂ ਗੱਲ ਉੱਠੇ ਨਾ ਆਪ ਉਹੋ ਹੀ ਨੇਪਰੇ ਚੜ੍ਹਦੀ ਆ, ਦੂਜਾ ਭਾਵੇਂ ਜਿੰਨਾ ਮਰਜ਼ੀ ਸੁਣਾਈ ਜਾਵੇ ਉਹ ਨੀ ਕਿਸੇ ਦੇ ਕੰਨ ਤੇ ਕੀ ਕਹਿੰਦੇ ਹੁੰਦੇ ਜੂੰ ਹੀ ਨੀ ਰੇਂਗਦੀ ਕਿਸੇ ਦੇ।
ਲੈ ਹੁਣ ਇੱਥੇ ਆ ਗਏ ਆ, ਪਾ ਕੇ ਲੜਾਈ ਗਾਲ ਤੇ ਆਪ ਖਿਸਕਦੇ ਖਿਸਕੀ ਆਏ ਆ। ਹੱਥਾਂ ਨੂੰ ਕੀ ਲੱਗ ਗਿਆ ਸੀ ਏਡੀ ਛੇਤੀ?
ਤੂੜੀ ਪਾ ਕੇ ਹਟਿਆ ਡੰਗਰਾਂ ਨੂੰ।
ਤੂੜੀ ਪਾ ਕੇ ਤੇ ਉਹ ਤੇ ਮੇਰੇ ਗਲ ਪਈ ਨੀ ਲੱਥਣ ਡਈ ਬਲਾ ਜਿਹੜੀ ਮਗਰ ਸੁਣ ਡਈ ਸੀ ਗੱਲਾਂ ਸਾਰੀਆਂ।
ਤੇ ਮੈਂ ਕਰਾਂ ਹੁਣ?
ਤੇ ਤੁਸੀਂ ਖਲੋ ਕੇ ਕਰਦੇ ਹਾਂ ਗੱਲ, ਤੁਸੀਂ ਮੇਰੇ ਗਲ ਗੱਲ ਪਾ ਆਉਂਦੇ ਆ।
ਤੇ ਜਨਾਨੀ ਨਾਲ ਗੱਲ ਜਨਾਨੀ ਨੇ ਕਰਨੀ ਕਿ ਮੈਂ ਹੁਣ ਚੰਗਾ ਲੱਗਦਾ ਗੱਲਾਂ ਕਰਦਾ ਨਹੁੰ ਧੀ ਨੂੰ?
ਹੁਣ ਇਹੋ ਹੀ ਗੱਲਾਂ ਕਰੀ ਜਾਂਦੇ ਤੇ ਝੂਠ ਕਿਉਂ ਬੋਲਦੇ ਆ, ਉਹਦਾ ਘਰ ਕਿਉਂ ਜਾਣ ਡਏ? ਮੈਂ ਨੀ ਇਹਨੇ ਇਹ ਗੱਲ ਚੋਂ ਕੀ ਲੈਣਾ, ਪਹਿਲਾਂ ਇਹ ਦੱਸੋ ਮੈਨੂੰ।
ਹੁਣ ਕਿ ਤੂੰ ਦੱਸ ਦੇ ਫਿਰ ਜੋ ਦੱਸਣਾ।
ਹੈਂ?
ਬਹੁਤ ਜ਼ਿਆਦੀ ਅੱਤ ਕਰਾਉਣ ਡਈ, ਮੈਨੂੰ ਤਾਂ ਸੱਚੀ ਗੁੱਸਾ ਹੀ ਚੜ ਚੜ। ਪਹਿਲਾਂ ਤਾਂ ਮੇਰਾ ਜੀ ਕਰੇ ਚਪੇੜਾਂ ਮਾਰਾਂ ਇਹਦੇ, ਫੇਰ ਮੈਂ ਆਖਿਆ ਗੱਲ ਵੱਧ ਜਾਣੀ ਜ਼ਿਆਦੀ, ਫੇਰ ਕੀ ਨਹੁੰ ਧੀ ਦੇ ਹੱਥ ਚੁੱਕਣਾ ਵਾ।
ਮੈਂ ਨਾ ਲੱਕੋ ਫਾਹੇ ਆ ਗਏ ਨੇ ਅੰਦਰ ਆਪਾਂ ਦੇ।
ਤੁਸੀਂ ਹੁਣ ਪਤਾ ਕੀ ਕਰੋ, ਮੈਂ ਤੁਹਾਨੂੰ ਇੱਕੋ ਗੱਲ ਦੱਸਾਂ ਸੌ ਵਰਗੀ। ਰੋਣ ਡਈ ਸੀ ਕੁੜੀ, ਨਿਆਣਿਆਂ ਦੇ ਪਾਪਾ ਆਉਂਦੇ ਚੋਕਲੇਟਾਂ ਲਿਆਉਂਦੇ, ਆਵੇ ਮੈਨੂੰ ਚੋਕਲੇਟ ਦਿੱਤੀ ਆ।
ਅੱਛਾ।
ਇਹ ਤੇ ਬੜਾ ਉੱਤੇ ਹੀ ਆ ਗਈ, ਮੈਂ ਤਾਂ ਜੇ ਗੱਲਾਂ ਕਰਨੀਆਂ ਸੀਗੀਆਂ।
ਅੱਛਾ।
ਤੇ ਸਾਡੇ ਪਾਪਾ ਨੇ ਕਦੋਂ ਆਉਣਾ ਵਾ, ਲੋਕਾਂ ਦੇ ਸਾਲ ਸਾਲ ਬਾਅਦ ਆਉਂਦੇ ਆ ਤੇ ਸਾਡੇ ਨੂੰ ਇੰਨਾ ਚਿਰ ਹੋ ਗਿਆ। ਮੈਂ ਤਾਂ ਨੱਕ ਮੂੰਹ ਹੀ ਨਹੀਂ ਆਂਦੀ ਵੇਖਿਆ। ਪਹਿਲਾਂ ਤਾਂ ਮੈਂ ਚੋਰੀ ਸੁਣਦੀ ਰਹੀ, ਫਿਰ ਮੈਂ ਗਾਂਹ ਹੋ ਹੀ ਗਈ।
ਅੱਛਾ।
ਹੁਣ ਤੁਸੀਂ ਏਦਾਂ ਕਰੋ, ਭਾਵੇਂ ਪੰਜਾਂ ਪੰਜਾਂ ਵਾਲੀਆਂ ਚੋਕਲੇਟਾਂ ਨਹੀਂ ਹੁੰਦੀਆਂ, ਕਿੰਨੀਆਂ ਬੜੀਆਂ ਆ ਜਾਣੀਆਂ, ਰੁਪਈਆ ਪੰਜ ਚਾਰ ਸੌ ਖਰਚੋ, ਪੈਕਿੰਗ ਕਰਾ ਕੇ ਡੱਬਾ ਤੇ ਉੱਤੇ ਉਹਦਾ ਲਵਾਉਂਦੇ ਵਰਕ ਜਿਹਾ ਲਵਾ ਕੇ ਤੇ ਲਿਆਓ ਵੀ ਮ, ਤੇਰੇ ਪਾਪਾ ਦਾ ਦੋਸਤ ਆਇਆ ਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਉਹ ਲੱਗੇ ਸੀ ਘਰ ਆਉਣ।
ਹੂੰ। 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 ਹੂੰ।
ਤੇ ਫੇਰ ਮੈਂ ਆਖਿਆ ਵੀ ਚੱਲ ਕੋਈ ਨਹੀਂ ਆ ਜਾਓ, ਤੇ ਕਹਿੰਦੇ ਚਲੋ ਜੀ ਅੰਕਲ ਜੀ ਤੁਸੀਂ ਆਣ ਕੇ ਇੱਥੋਂ ਫੜ ਲਓ ਤੇ ਸਾਨੂੰ ਛੇਤੀ ਵੀ ਅਸੀਂ ਗਾੜੀ ਗਏ ਆ। ਐਦਾਂ ਕਰ ਕੁਰ ਕੇ ਨਾ ਝੂਠ ਹੀ ਬੋਲਣਾ ਕਿ ਨਿਆਣੀ ਵਿੱਚ
ਵੀ ਝੂਠ ਹੀ ਬੋਲਣਾ ਕੁੜੀ ਨੂੰ ਕਿ ਪਰ ਮੇਰੇ ਕੋਲ ਪਖੰਡ ਨਹੀਂ ਹੁੰਦਾ।
ਤੇ ਕਰਨਾ ਪੈਣਾ ਵਾ, ਨਹੀਂ ਹੁੰਦਾ ਤੇ ਫਿਰ ਮੁੰਡਾ ਬੁਲਾ ਆਪਣਾ, ਸੱਦ ਆਪਣਾ ਉੱਥੋਂ ਕੰਜਰ ਨੂੰ। ਕੰਜਰ ਨੇ ਕੰਜਰਖਾਨਾ ਪਾਇਆ ਉੱਥੇ ਤੇ ਸਾਨੂੰ ਝੂਠ ਬੋਲਣ ਤੇ ਰੱਖਿਆ ਹੀ ਉਹ ਸਭ ਕਾਹੇ ਦੇ ਥਾਂ।
ਨਹੀਂ ਤੇ ਕੀ ਗੱਲ, ਤੇਰਾ ਪੁੱਤ ਨਹੀਂ ਹੈਗਾ ਉਹ?
ਮੇਰਾ ਤੇ ਹੈਗਾ ਵਾ, ਪਰ ਜਦੋਂ
ਹੈ? ਮੈਨੂੰ ਵੀ ਆਖੀ ਜਾਂਦੀ ਤੇਰਾ ਪੁੱਤ ਤੇਰਾ ਪੁੱਤ।
ਜਦੋਂ ਚਾਰ ਚਫੇਰੇ ਮੇਰੀ ਬੇਇੱਜ਼ਤੀ ਸਾਰੇ ਕਰਦੇ, ਤੁਸੀਂ ਖਿਸਕਾਉਂਦੇ ਆ ਤੇ ਫਿਰ ਮੈਂ ਕੀ ਆਖਾਂ ਹੋਰ ਕੀ? ਉਹ ਗੱਲ ਵੀ ਅਸੀਂ ਉਤਨਾ ਗਾਹ ਹੀ ਪਾਤਾ ਵਾ।
ਚੱਲ ਅੱਛਾ ਕੋਈ ਨਹੀਂ, ਫਿਰ ਲੈ ਆਵਾਂਗੇ ਟੋਫੀਆਂ ਵੀ ਲੈ ਆਵਾਂਗੇ।
ਹੁਣ ਏਦਾਂ ਕਰੋ, ਮੇਰੀ ਸੁਣ ਲਓ ਗੱਲ, ਹੁਣ ਜੋਤੀ ਨੂੰ ਪੈਸੇ ਦੋ ਰੁਪਈਆ ਪੰਜ ਚਾਰ ਹਜ਼ਾਰ, ਉਹ ਆਪਣੇ ਲੀੜੇ ਲਿਆਵੇ, ਨਾਲੇ ਆਪਣੀ ਕੁੜੀ ਦੇ ਲਿਆਵੇ।
ਹਾਂ।
ਉਹਨੂੰ ਇੰਨਾ ਤੇ ਪਤਾ ਹੋਊ ਮੇਰੀ ਧੀ ਨੂੰ ਖਾਣ ਨੂੰ ਮਿਲਦਾ, ਮੈਨੂੰ ਪੈਸੇ ਮਿਲ ਗਏ ਆ ਕੱਪੜੇ ਲਿਆਉਣ ਵਾਸਤੇ, ਤੇ ਖੁਸ਼ ਹੋ ਜੂਗੀ ਥੋੜੀ ਬਹੁਤੀ, ਧਿਆਨ ਹਟ ਜੂਗਾ, ਦੂਜੇ ਪਾਸੇ ਪੈ ਜੂ ਧਿਆਨ ਉਹਦਾ।
ਚੱਲ ਮੈਂ ਦੇ ਦਿੰਦਾ, ਪੈਸੇ ਵੀ ਦੇ ਦਿੰਦਾ ਤੇ ਟੋਫੀਆਂ ਵੀ ਲਿਆ ਦਿੰਦਾ।
ਆਹੋ। ਆਹੋ, ਪਰ ਮਨਪ੍ਰੀਤ ਤੋਂ ਚੋਰੀ ਫੜਾਉਣੇ ਪੈਸੇ, ਸਾਹਮਣੇ ਨਾ ਫੜਾ ਦਿਓ।
ਹੋਰ ਦੱਸ ਕੀ ਆਨੀ? ਨਹੀਂ ਉਹ ਤੋਂ ਚੋਰੀ ਫੜਾਉਂਗਾ, ਕਿੰਨੇ ਫੜਾਵਾਂ? ਦਸ ਹਜ਼ਾਰ ਦੇ ਦਾਂ ਵੀ ਦੋਵੇਂ ਮਾਵਾਂ ਧੀਆਂ ਬਣਾ ਲਓ।
ਨਹੀਂ ਦਾ ਦਸ ਕੀ ਕਰਨ ਦੇਣਾ ਵਾ?
ਹਾਂ।
ਦਸ ਹਜ਼ਾਰ ਰੁਪਇਆ ਦੇਣ ਦੀ ਲੋੜ ਨਹੀਂ, ਪੰਜ ਹਜ਼ਾਰ ਰੁਪਇਆ ਹੀ ਬੜਾ ਵਾ।
ਅੱਛਾ।
ਫੇਰ ਸਹੀ, ਇੱਕੋ ਵਾਰ ਦੇ ਕੇ ਤੇ ਮੁੜ ਕੇ ਕਿੱਥੇ ਜਾਣਾ ਵਾ, ਫੇਰ ਦੇ ਦਾਂਗੇ।
ਲੈ
ਹੰਸਾਂ ਦੀਆਂ ਜੋੜੀਏ ਆ।
ਲੈ
ਇੱਥੇ ਗੱਲਾਂ ਕਰਨ ਡੇ ਜਾਂ ਉੱਥੇ ਘਰ ਜਾ ਕੇ ਗੱਲਾਂ ਕਰ ਲਓ। ਹਾਂ,
ਲੈ ਵੀ ਏਡੇ ਬਲਛਣੇ ਆ ਨਾ। ਮਨਪ੍ਰੀਤ ਆਂਦੀ ਤੋਤਾ ਮੈਨਾ ਬੈਠੇ ਤੇ ਇੰਜ ਇੰਜ ਕਰਦੀ ਸੀ, ਇਹ ਆ ਗਿਆ ਹੰਸਾਂ ਦੀ ਜੋੜੀ ਵਾਲਾ। ਇਹ ਪੁੱਤ ਵਾ ਸਾਡੇ ਕਿ ਕੀ ਆਏ ਸਾਡੇ ਲੱਗਦੇ, ਪਹਿਲਾਂ ਮੈਨੂੰ ਇਹ ਦੱਸੋ।
ਤੇ ਮੈਂ ਤੇ ਕਹਿਣ ਡਿਆ ਇੱਥੇ ਹੀ ਖਲੋਤੇ, ਘਰ ਜਾ ਕੇ ਬਹਿ ਕੇ ਗੱਲ ਕਰ ਲਓ ਜੋ ਕਰਨੀ ਆ।
ਨਾ ਕਰਨੀ ਹੋਊਗੀ ਬਹਿ ਕੇ ਆਪਾਂ, ਤੂੰ ਕੀ ਆਖੇਂਗਾ ਇਸ ਗੱਲ ਨੂੰ ਸਾਨੂੰ? ਜਿੱਥੇ ਮਰਜ਼ੀ ਬਹਿ ਕੇ ਅਸੀਂ ਗੱਲ ਕਰੀਏ। ਹਾਂ, ਅਸੀਂ ਤੁਹਾਡੇ ਹਾਏ ਹਾਏ ਇੱਥੋਂ ਫੇਰ ਖਿਸਕ ਗਏ।
ਕਰ ਲਾ ਗੱਲ, ਕਰ ਲਾ ਯਾਰ ਇਹਨਾਂ ਕਰ ਲਾ ਕਰ ਲਾ। ਮੈਂ ਕੀ ਕਰਾਂ? ਆਪੇ ਕਰਦੀ ਰਹਿ ਗੱਲਾਂ ਆਪੇ।
ਇਹੋ ਕੁ ਕਰਾਉਣਾ ਸੀਗਾ, ਇਹੋ ਕੁਛ ਕਰਾਉਣਾ ਸੀਗਾ।
ਮੈਂ ਕੀ ਕਰਾਉਣਾ?
ਅਸੀਂ ਤੁਹਾਡੇ ਮਗਰ ਆਉਂਦੇ, ਤੁਸੀਂ ਜਿੱਥੇ ਮਰਜ਼ੀ ਬਹਿ ਕੇ ਗੱਲਾਂ ਕਰੋ, ਕਦੀ ਤੁਹਾਡੇ ਮਗਰ ਆਏ ਆ।
ਤੇ ਜੇ ਜੇ ਪਰਿਵਾਰ 'ਚ ਬਹਿ ਕੇ ਗੱਲ ਕਰੋ ਤੇ ਆਪੇ ਕੋਈ ਲੜਾਈ ਨਾ ਪਵੇ।
ਨਹੀਂ ਕਰਨੀ ਸੀ ਗੱਲ ਸਾਡੀ, ਕੋਈ ਹੋਊ ਗੱਲ ਵੱਖਰੀ ਕਰਨ ਵਾਲੀ, ਕਿਉਂ ਪਰਿਵਾਰ 'ਚ ਬਹਿ ਕੇ ਗੱਲ ਕਰੀਏ?
ਤੇ ਫਿਰ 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 ਜੋੜੀ ਕਹਿਣਾ, ਤੋਤਾ ਮੈਨਾ ਕਹਿਣਾ।
ਇੱਕ ਤਾਂ ਸਾਡੇ ਮੁੰਡੇ ਨੇ ਦੁਖੀ ਕੀਤਾ ਬਾਹਰ ਵਾਲੇ ਨੇ, ਰਹਿੰਦਾ ਖੁੰਦਾ ਤੂੰ ਇੱਥੇ ਵਾਲੇ ਨੇ ਸਾਨੂੰ ਜ਼ਿਆਦਾ ਕਰ ਦਿੱਤਾ ਦੁਖੀ।
ਮੈਂ ਤੁਹਾਨੂੰ ਦੁੱਖ ਨਹੀਂ ਕੀਤਾ, ਸੋਹੀ ਕਰਨ ਡਿਆ ਵਾਂ। ਤੁਸੀਂ ਤੁਸੀਂ ਜੇਲ੍ਹ ਵੇਖਣੀ ਉਹ ਜੇਲ੍ਹ।
ਕੜਾਹੇ 'ਚ ਪਾਇਆ, ਕੜਾਹੇ 'ਚ ਸਾਨੂੰ।
ਸ਼ੁਕਰ ਆ ਤੇਰੀ ਜ਼ੁਬਾਨ ਸੁਲੱਖਣੀ ਹੋਵੇ ਤੇ ਵਿਖਾ ਲਓ ਤੇ ਚੰਗਾ ਸਗੋਂ।
ਮੈਂ ਨਹੀਂ ਵਿਖਾਲਣੀ, ਤੁਹਾਡੇ ਕੰਮਾਂ ਨੇ ਵਿਖਾਲ ਵੇਖਣੀ ਆ।
ਸਾਡੇ ਆ ਜੰਜਾਲ ਜਿਹੜੇ ਆ ਨਾ, ਇਹਨਾਂ ਵਿੱਚੋਂ ਹੀ ਨਿਕਲ ਜੀਏ ਕਿਸੇ ਤਰ੍ਹਾਂ।
ਮਾਤਾ, ਤੁਹਾਡੇ ਕੰਮਾਂ ਨੇ ਵੇਖਣੀ ਜੇਲ੍ਹ, ਮੈਂ ਨਹੀਂ ਤੈਨੂੰ ਵਿਖਾਲਣੀ, ਮੈਂ ਤੈਨੂੰ ਬਚਾਉਣ ਡਿਆ ਵਾਂ। ਸੱਚ ਦੱਸ ਦੋ ਜੋ ਵੀ ਹੈਗਾ ਵਾ ਉਹ ਵਿਚਾਰੀ ਨੂੰ।
ਤੂੰ ਹੀ ਦੱਸਦੇ ਹਾਂ, ਜਾਓ ਤੁਸੀਂ ਦੋਵੇਂ ਜੀ ਭਲਾ ਕਰ ਦੋ।
ਸਾਡੇ ਤੇ ਯਕੀਨ ਹੀ ਨਹੀਂ ਕਰਦੀ।
ਆਹੋ, ਤੁਸੀਂ ਤਾਂ ਬਹੁਤ ਕੁਛ ਡੇ ਜੇ ਕਰਨਾ, ਤੁਹਾਡੀ ਤੇ ਵਾਹ ਪੇਸ਼ ਨਹੀਂ ਜਾਣ ਡਈ, ਨਹੀਂ ਤੇ ਤੁਸੀਂ ਤਾਂ ਹੁਣ ਨੂੰ ਘਰੋਂ ਕੱਢ ਦੋ, ਨਾਲੇ ਸਾਨੂੰ ਤੇ ਨਾਲੇ ਉਹਨਾਂ ਮਾਵਾਂ ਧੀਆਂ ਨੂੰ।
ਘਰੋਂ ਕੱਢ ਦੋ, ਮੇਰਾ ਵਾਚ ਲੈਣਾ, ਮੈਂ ਆ ਸੱਦ ਲਾਂ ਵੀਰ ਨੂੰ।
ਜਾ ਸੱਦ ਲਾ, ਜਾ ਸੱਦ ਲਾ, ਕਰ ਵਾਦਾ, ਲੈ ਵਾਦਾ ਕਰ।
ਉਹ ਵੀ ਤੁਹਾਡੇ ਮਗਰ ਲਗਾ, ਉੱਥੇ ਵਿਆਹ ਕਰਾ ਕੇ ਬੈਠਾ।
ਜੇ ਤੂੰ ਉਹਦੀ ਥਾਂ ਤੇ ਹੁੰਦਾ ਨਾ, ਵਿਆਹ ਤੂੰ ਵੀ ਕਰਾ ਲੈਣਾ ਸੀ। ਤੂੰ ਐਡੀ ਚਤਰਾਈ ਨਾ ਕਰ ਆਪਣੇ ਆਪ ਵਿੱਚ।
ਉਹ
ਕੌਣ ਚਾਹੁੰਦਾ ਵਾ ਵੀ ਮੈਂ ਉੱਥੋਂ ਮੁੜ ਕੇ ਆ ਜਾ ਉਦਾਂ ਹੀ ਫਿਰ ਤੁਰ ਕੇ? ਸਾਰੇ ਪੱਕਾ ਹੋਣ ਨੂੰ ਫਿਰਦੇ ਆ ਉੱਥੇ।
ਸਭ ਕੋਈ ਪੈਸਾ ਨਹੀਂ ਹੁੰਦਾ।
ਪੱਕਾ ਹੋ ਜਾਣਾ ਉਹਨੇ, ਸਭ ਕੁਝ ਹੋ ਜਾਣਾ ਵਾ। ਪੈਸਾ ਕਿਉਂ ਨਹੀਂ ਹੁੰਦਾ? ਪੈਸਾ ਦੇ ਕੇ ਉੱਥੇ ਪੱਕੇ ਹੋਣਾ ਹੁਣ, ਨਾਲੇ ਆਪਣੇ ਉਹ ਦੋਵਾਂ ਮਾਵਾਂ ਧੀਆਂ ਨੂੰ ਖੜੂਗਾ।
ਆ ਪੱਕੇ ਹੋਣਾ ਤੇ
ਤੁਹਾਡੇ ਵਰਗਿਆਂ ਨੇ ਮੁੜ ਕੇ ਸੜ ਸੜ ਮਾਰਨਾ, ਉਹਨੂੰ ਲੈ ਗਿਆ, ਉਹਨੂੰ ਲੈ ਗਿਆ। ਤੁਸੀਂ ਤਾਂ ਸੜਨ ਡਏ ਜੇ।
ਹਾਂ, ਸੰਡਿਆ ਮੈਂ ਨਾਲ ਨਿਆਣੇ ਵੀ ਸੰਭੂਣ ਨਾਲ ਜਿਹੜੇ ਉੱਥੇ ਵਾਲੇ ਆ, ਟੱਟੀ ਧੋਊ ਉਹਨਾਂ ਦੀ। ਤੇ ਇੱਥੇ ਵਿਚਾਰੀ ਕੰਮ ਕਰੂ, ਉੱਥੇ ਜਾ ਕੇ ਉਹਨਾਂ ਨਾਲ ਕੰਮ ਕਰੂ।
ਮਨਜੋਤ, ਤੈਨੂੰ ਮੈਂ ਕਹਿੰਨੀ ਓ। ਅੱਛਾ, ਤੂੰ ਹੋ ਆਇਆ ਉੱਥੋਂ? ਤੈਨੂੰ ਪਤਾ ਉੱਥੇ ਕੀ ਹੁੰਦਾ ਵਾ?
ਤੇ ਮਾਤਾ, ਮੈਂ ਸਾਰਾ ਫਿਰਿਆ ਤੁਰਿਆ, ਮੈਂ ਸਦਾਈ ਨਹੀਂ ਹੈਗਾ।
ਜੇ ਕਿਤੇ ਤੂੰ ਬੁੱਢੀ ਹੁੰਦਾ ਨਾ, ਹੁਣ ਨੂੰ ਕਿਤੇ ਜੋਤੀ ਨੇ ਤੇ ਕਿਤੇ ਅਗਲੇ ਪਤਾਲ ਗਈ ਹੋਣਾ ਸੀ। ਮਨਪ੍ਰੀਤ ਹੀ ਨੀ ਉਹਦਾ ਖਹਿੜਾ ਛੱਡਣ ਡਈ। ਤੁਸੀਂ ਤੇ ਦੋਵੇਂ ਜਾਣੇ ਤੇ ਉਹਦੀ ਮੱਤ ਮਾਰ ਦਿੱਤੀ ਆ ਮੈਨੂੰ ਲੱਗਦਾ ਵਾ।
ਤੇ ਮੰਮੀ, ਹੱਕ ਕੌਣ ਛੱਡਦਾ ਆਪਣਾ?
ਹੱਕ ਨਹੀਂ ਛੱਡਦਾ ਤੇ ਪਰ ਤੁਸੀਂ ਨਾ ਨਾ ਚੁੱਕਣਾ ਦੋ ਉਹਨੂੰ, ਆਪੇ ਆ ਜਾਊਗਾ। ਰਹਿਣ ਹੀ ਡਈ ਆ ਕੁੜੀ ਉਹਦੇ ਕੋਲ ਵਾ, ਮਾਵਾਂ ਧੀਆਂ ਵਾ, ਕਦੇ ਉਹ ਕੱਲੀ ਆ?
ਰਹਿਣ ਚ ਤੇ ਜ਼ਿੰਦਗੀ ਜਿਉਣ ਚ ਬੜਾ ਫਰਕ ਹੁੰਦਾ ਵਾ।
ਇਹ ਤੁਸੀਂ ਕਰਦੇ ਗੱਲਾਂ, ਤੁਸੀਂ ਜ਼ਿਆਦੇ ਪੜ੍ਹੇ ਲਿਖੇ ਆ ਨਾ ਤਾਂ ਕਰਕੇ।
ਜ਼ਿੰਦਗੀ ਜ਼ਿੰਦਗੀ ਇੱਕ ਵਾਰ ਮਿਲਦੀ, ਵਾਰ-ਵਾਰ ਨਹੀਂ ਮਿਲਦੀ।
ਵੇ ਵਾਹਿਗੁਰੂ ਆਖਵੇ, ਮੇਰੇ ਮੂੰਹ ਬਲਛਣੀਆਂ ਗੱਲਾਂ ਨਾ ਕਢਾ। ਵੀਰ ਸੋ ਜੀਂਦਾ ਵਾ ਉੱਥੇ ਜੀ, ਜ਼ਿੰਦਗੀ ਇੱਕ ਵਾਰ ਹੀ ਮਿਲਣੀ, ਉਹਨੇ ਆ ਜਾਣਾ ਵਾ।
ਅਸੀਂ ਤੇ ਕਹਿੰਦੇ ਲੰਮੀ ਉਮਰ ਹੋਵੇ, ਆਵੇ ਇੱਥੇ ਜੀਵੇ ਆਪਣੇ ਜੀਵੇ ਆਪਣੇ ਪਰਿਵਾਰ ਚ।
ਹਾਂ। ਆਹੋ, ਤੇ ਫੇਰ ਤੇ ਇਹ ਬੁੱਢੜੀ ਹੋ ਗਈ ਆ, ਅਜੇ ਤਾਂ ਕੱਲ ਦੀ ਛੋਕਰੀ ਆਏ, ਕਿੰਨੀ ਕੁ ਇਹਦੀ ਉਮਰ ਹੋ ਗਈ ਆ?
ਦਸ ਸਾਲ ਤੱਕ ਅੱਗੇ ਹੋ ਲੱਗੇ ਆ ਤੇ ਕੁੜੀ ਦੇ ਕਿ ਵਿਆਹ ਵਾਲੀ ਹੋਏਗੀ ਕੁੜੀ।
ਕੀ ਪਤਾ ਭਾਵੇਂ ਉਹ ਅਗਲੇ ਮਹੀਨੇ ਹੀ ਆ ਜਾਏ, ਤੁਹਾਡੇ ਮੂੰਹ 'ਚ ਗੂੰ।
ਚੱਲ ਗੂੰ ਤੇ ਗੂੰ ਹੀ ਸਹੀ। ਹੁਣ ਸੱਚ ਜੋ ਬੋਲਿਆ ਨਾ, ਸੱਚ ਹਮੇਸ਼ਾ ਕੌੜਾ ਲੱਗਦਾ ਵਾ। ਤੇ ਕਿੱਦਾਂ ਕਲਪੀ ਹੁਣ, ਹੱਦ ਹੋ ਗਈ ਤੇਰੇ ਵਾਲੀ, ਨਿਆਣਿਆਂ ਵਾਂਗੂ ਕਹਿੰਦੀ ਤੇਰੇ ਮੂੰਹ ਚ ਗੂੰ।
ਦੂਜਾ ਤਲਾਕ। ਸਹੀ ਗੱਲ ਆ, ਬੜਾ ਕੁਛ ਹੁੰਦਾ ਲੈ ਵੀ ਕੁੜੀਆਂ ਦੀ ਜ਼ਿੰਦਗੀ ਦੇ ਵਿੱਚ। ਹੈਗੀ ਤੇ ਇਹ ਵੀ ਸੱਚਾਈ ਆ ਪੂਰੀ। ਆ ਹੁਣ ਆਪਣੇ ਘਰ ਹੀ ਕਈ ਕੁਛ ਹੋਣ ਡਿਆ ਵਾ, ਦੂਰ ਤੇ ਜਾਣ ਦੀ ਕੋਈ ਗੱਲ ਹੀ ਨਹੀਂ ਹੈਗੀ। ਵਧੀਆ ਚੈਨਲ ਆ ਇਹ ਵੀ, ਵਸਦਾ ਪੰਜਾਬ। ਇਹ ਸ਼ੁਰੂ ਕਰਦੀ ਆ ਵੇਖਣੀ, ਸਾਰੀ ਵੇਖੂੰਗੀ ਫਿਰ ਕੀ ਕੀ ਹੁੰਦਾ ਵਾ ਭਲਾ। ਕੁਛ ਕੁ ਆਈਡੀਆ ਆਈਡੀਏ ਤੇ ਮੈਂ ਵੀ ਦਊਂਗੀ ਇਹਨਾਂ ਨੂੰ ਕਮੈਂਟ ਕਰ ਕਰਕੇ ਵੀ ਸਾਡੇ ਘਰ ਵੀ ਆਹ ਆਹ ਕੁਛ ਹੋਣ ਡਿਆ ਜੇ, ਇਹਦੇ ਤੇ ਬਣਾ ਲਓ ਤੁਸੀਂ।
ਲੈ, ਕਿੱਦਾਂ ਬੂਹਾ ਮਾਰਿਆ ਜਿੱਦਾਂ ਤੋੜਨਾ ਹੁੰਦਾ ਵਾ। ਇਹਨੂੰ ਹੁਣ ਕੀ ਭੂੰਡ ਲੜ ਗਏ ਆ ਮਾਤਾ ਨੂੰ। ਗੁੱਸਾ ਕੀਤਾ ਨਾ ਮੇਰੀਆਂ ਗੱਲਾਂ ਦਾ, ਕਰਦੀ ਰਵੇ, ਸਾਨੂੰ ਨੀ ਕੋਈ ਪਰਵਾਹ ਹੈਗੀ। ਆਹ ਮਜ਼ੇ ਨਾਲ ਆਪਣੇ ਨਾਟਕ ਵੇਖਦੇ ਆ ਬਾਅਦ ਵਿੱਚ। ਖੰਘ ਲੱਗੀ?
ਉਹ ਠੰਡ ਹੋ ਗਈ ਯਾਰ ਬੜੀ।
ਆਹੋ, ਮੈਂ ਵੀ ਲੱਗੀ ਕੋਟੀ ਕਾਟੀ ਕੱਢਣ।
ਹੂੰ ਤੇ ਉਹ ਮੈਂ ਰੋਟੀ ਪਾਣੀ ਕਰ ਲੈਣਾ, ਤੂੰ ਇੱਥੇ ਬੈਠੀ ਹੋਵੇ ਤੇ।
ਰੋਟੀ ਪਾਣੀ ਕਾਹਦਾ ਕਰਨਾ ਵਾ?
ਹੂੰ
ਅਜੇ ਤੇ ਉਹ ਸਲਾਹਾਂ ਹੀ ਕਰਨ ਡੇ ਆ, ਸਕੀਮਾਂ ਲਾਉਣ ਡੇ ਸਾਡੇ ਬਾਰੇ, ਤੇ ਮੈਂ ਤਾਂ ਫਿਰ ਸਿੱਧਾ ਹੀ ਕਹਿ ਦਿੱਤਾ ਕਿ ਸਾਨੂੰ ਅੱਡ ਕਰ ਦੋ।
ਤੂੰ ਕਿ-
ਮੈਂ ਬਹੁਤੀਆਂ ਸਕੀਮਾਂ ਸਕਾਮਾਂ ਨਾ ਲਾਓ, ਕੀ ਸੋਚਣਾ ਕੀ ਨਹੀਂ। ਮੈਂ ਕਿਹਾ ਸਿੱਧਾ ਕਹੋ ਭਾਈ ਤੁਸੀਂ ਅੱਡ ਜੇ ਤੇ ਅਸੀਂ ਆਪਣੀ ਜ਼ਿੰਦਗੀ ਜੀਏ। ਤੇ ਕਹਿੰਦੀ ਤੁਹਾਡੀ ਜ਼ਿੰਦਗੀ ਨੂੰ ਕੀ ਹੋਇਆ ਵਾ? ਮੈਂ ਕਿਹਾ ਉਹ ਵਿਚਾਰੀ ਦੀ ਤੇ ਤੁਸੀਂ ਲੰਘਾਤੀ ਜੇ ਜ਼ਿੰਦਗੀ। ਫਿਰ ਕਹਿੰਦੀ ਤੂੰ ਇੱਕੋ ਗੱਲ ਕਰਦੀ, ਇੱਕੋ ਗੱਲ ਕਰਦੀ। ਤੇ ਮੈਂ ਹਾਂ।
ਤੂੰ ਵੀ ਕਿਹਾ ਵਾ। ਉਹ ਉੱਥੇ ਬੰਬੀ ਲੱਗ ਗਈ ਫੇਰ ਕਰਨ ਦੇ ਗੱਲਾਂ ਤੇ ਮੈਂ ਵੀ ਕਹਿ ਤਾ, ਉਹ ਤਾਂ ਇਹ ਗੁੱਸੇ ਲੰਘੀ ਜਾਂਦੀ।
ਆਹੋ, ਤੇ ਮੈਨੂੰ ਗੱਲਾਂ ਗੁੱਲਾਂ ਕਰਕੇ ਤੇ ਸਿੱਧੀ ਉੱਧਰ ਨੂੰ ਚਲ ਗਈ ਹਵੇਲੀ ਵੱਲ ਨੂੰ, ਤੇ ਮੈਂ ਆਪਣੇ ਇੱਧਰ ਆ ਕੇ ਤੇ ਮੈਂ ਨਾਟਕ ਵੇਖਣ ਡਿਆ ਪਈ ਆਪਣੇ।
ਹੂੰ। ਤੋ ਮੇਰੇ ਨਾਲ ਲੜ ਲੁੜ ਕੇ ਫੇਰ ਮੇਰੇ ਗਾੜੀ ਗਾੜੀ ਆਈ ਆ।
ਚੱਲ ਦੋਵਾਂ ਨਾਲ ਲੜਾਈ ਹੋ ਗਈ ਆ।
ਤੇ ਹੋਰ।
ਫੇਰ ਮਤਲਬ ਹੁਣ ਅਸੀਂ ਅੱਡ ਪੱਕੇ ਆ। ਮੈਂ ਨੀ ਪਕਾਉਣੀ ਰੋਟੀ ਮੈਨੂੰ ਤਾਂ। ਨਾ
ਪਕਾ ਗਾ ਵਿਚਾਰੀ, ਪਕਾਉਣੀ ਵਿਚਾਰੀ ਭਾਬੀ ਨੂੰ ਪੈਣੀ ਆ।
ਕੋਈ ਗੱਲ ਨੀ, ਓਦਾਂ ਵੀ ਰੋਟੀਆਂ ਉਹਨੇ ਪਕਾਉਣੀਆਂ ਵਾ ਤੇ ਪਨੀਰ ਮੈਂ ਫਟਾਇਆ ਵਾ। ਜੇ ਕੰਮ ਕਰਨਾ ਵੀ ਪਿਆ ਉਹ ਵੀ ਤੇ ਫਿਰ ਜਾਣ ਜਾਣ ਕੇ ਹੀ ਕਰਦੀ ਆ ਨਾ ਕੰਮ।
ਫਿਰ ਕਰ
ਜਦੋਂ ਉਹਨੂੰ ਕਹੀਦਾ ਵਾ ਵੀ ਤੂੰ ਆਖੇ ਲੱਗ ਸਾਡੇ, ਫਿਰ ਲੱਗਦੀ ਨੀ। ਉਹਦਾ ਹੀ ਹੱਕ ਲੈਣ ਨੂੰ ਕਹਿੰਦੇ ਅਸੀਂ, ਮਾੜਾ ਕੀ ਇਹਦੇ ਵਿੱਚ ਦੱਸੋ ਮੈਨੂੰ।
ਯਾਰ ਇੱਕ ਗੱਲ ਮੈਂ ਵੀ ਸੋਚਦਾ, ਵਿਚਾਰੀ ਮਗਰੋਂ ਹੋਏ ਨਾ ਪੇਕਿਆਂ ਦਾ ਵੀ ਸਾਥ ਕੋਈ ਹੋਏ।
ਤੇ ਹੋਰ ਉਹ ਵੀ ਕੀ, ਮੰਮੀ ਵੀ ਆਈ ਫੁੱਸ ਬਸ ਗਾਂਹ ਗਏ।
ਆਹੋ, ਤੇ ਉਹ ਵੀ ਤਾਂ ਹੀ ਗੱਲ ਕਰੇ, ਉਹ ਵੀ ਵਿਚਾਰੀ ਜੋ ਸਾਡੀ ਗੱਲ ਕਹਿੰਦੇ ਸਾਡੀ ਮੰਨ ਲੈਂਦੀ ਹੈ, ਜੇ ਉਹ ਮੰਮੀ ਡੈਡੀ ਕਹਿੰਦੇ ਮੰਮੀ ਦੀ ਮੰਨ ਲੈਂਦੀ ਹੈ, ਜੇ ਉਹਦੀ ਮੰਮੀ ਕਹਿੰਦੀ ਹੈ ਤੇ ਉਹਦੀ ਮੰਨ ਲੈਂਦੀ ਹੈ। ਸਟੈਂਡ ਨਹੀਂ ਨਾ ਲੈਣਾ ਆਉਂਦਾ ਵਿਚਾਰੀ ਨੂੰ।
ਕੀ ਇੰਨਾ ਡਰਦੀ ਕਿਉਂ ਯਾਰ? ਬੋਲੇ ਇਹਨਾਂ ਦੇ ਅੱਗੇ ਤਾੜ ਤਾੜ ਸਿੱਧਾ ਜਿਹਾ ਵੀ ਮੇਰੇ ਮੇਰਾ ਬੱਚਾ ਜਵਾਨ ਹੋਣ ਡਿਆ ਵਾ, ਮੇਰੇ ਬੱਚੇ ਦਾ ਬਚਪਨ ਲੰਘ ਗਿਆ ਵਾ। ਕਿਹੋ ਜਿਹਾ ਪਿਓ ਵਾ ਜਿਹਨੇ ਆ ਕੇ ਆਪਣੀ ਧੀ ਨੂੰ ਚੁੱਕ ਕੇ ਗਲ ਨਹੀਂ ਲਾਇਆ? ਕਿਉਂ ਨਹੀਂ ਗੱਲ ਕਰਦੀ?
ਆਹੋ ਕੁੜੀ
ਇੰਨਾ ਥੋੜਾ ਸਿਰ ਦੇਣਾ ਚਾਹੀਦਾ ਵਾ ਰਿਸ਼ਤੇ ਨਿਭਾਉਣ ਨੂੰ ਵੀ ਰਿਸ਼ਤਾ ਕੋਈ ਵੀ ਨਹੀਂ।
ਕੁੜੀ ਨੂੰ ਵੀ ਡਰਾਇਆ ਹੀ ਆ ਉਹਨੇ। ਕੁੜੀ ਸਗੋਂ ਕੁੜੀ ਨੂੰ ਕੁੜੀ ਸਤਾ ਨਹੀਂ ਸਕਦੀ, ਕੁੜੀ ਕਰੇ ਨਾ ਗੱਲ ਉਹਨੇ ਕਰ ਲੈਣੀ ਗੱਲ।
ਤੇ ਪਰ ਗੱਲ ਤੇ ਉਹੀ ਹੈ ਨਾ, ਬੱਚੇ ਦਾ ਕਿੰਨੇ ਉਹ ਉਹਨੂੰ ਵੱਡੀ ਨੂੰ ਸ਼ਦੈਣ ਬਣਾਇਆ ਵਾ ਤੇ ਬੱਚੇ ਦਾ ਕਿੰਨੇ ਸੁਣਨਾ ਵਾ।
ਹੂੰ।
ਆਹੋ, ਕਿੰਨੀ ਪਿਆਰੀ ਕੁੜੀ ਇਹਨਾਂ ਦੀ।
ਰੋਜ਼ ਰੋਜ਼ ਉਹੀ ਗੱਲਾਂ, ਪਾਣੀ ਚ ਮਧਾਣੀ ਵਾਲੀ ਗੱਲ ਵਾ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਆਹੋ, ਰੋਜ਼ ਉਹ ਗੱਲਾਂ ਕਰੀਦੀਆਂ, ਦਿਨ ਚੜ੍ਹਦਾ ਤੇ ਗੱਲਾਂ ਉਹੀ ਰਾਤ ਪੈ।
ਮੇਰਾ ਤਾਂ ਕਈ ਵਾਰੀ ਜੀ ਕਰਦਾ ਵਾ, ਏਦਾਂ ਕਹਿੰਦੀ ਆ, ਕੁੜੀ ਦੇ ਸਾਨੂੰ ਗੋਦ, ਨਹੀਂ ਤੇ ਫਿਰ ਤੂੰ ਵੀ ਵਿਆਹ ਕਰਾ ਲਾ ਕਿਤੇ ਹੋਰ।
ਆਹੋ।
ਫਿਰ ਹੈਂ
ਉਹ ਫੇਰ ਸਾਡੀ ਬੇਇੱਜ਼ਤੀ ਹੋ ਜਾਣੀ ਆ ਪਿੰਡ 'ਚ।
ਹਾਏ, ਤੇ ਫਿਰ ਇਹੋ ਜਿਹੀ ਇੱਜ਼ਤ ਨੂੰ ਵੀ ਕੀ ਕਰਨਾ, ਲੋਕਾਂ ਨੂੰ ਪਤਾ ਵਾ ਵੀ ਉਹਨੇ ਬਾਹਰ ਵਿਆਹ ਕਰਵਾਇਆ ਵਾ।
ਪਤਾ ਤਾਂ ਹੈਗਾ, ਹੁਣ ਕੀ ਬੰਦਾ ਕਰੇ ਹੁਣ।
ਜਿੱਥੇ ਮੁੰਡੇ ਤੇ ਨਾਲ ਰਹਿਣ ਡਿਆ ਵਾ ਉੱਥੇ ਉੱਥੇ ਕਿਹੜਾ ਇੱਕ ਥਾਂ ਤੇ, ਉੱਥੇ ਤੇ ਕੋ- ਮੈਂ ਤੇ ਕਹਿੰਦੀ ਮਾਝਾ ਮਾਲਵਾ ਦੁਆਬਾ ਸਾਰਾ ਕੁਝ ਉੱਥੇ ਇਕੱਠੇ ਹੋਏ ਹੁੰਦੇ ਆ ਬਾਹਰ ਦੇ ਮੁਲਕਾਂ ਦੇ ਵਿੱਚ।
ਆਹੋ, ਤੇ ਉਹ ਗੋਰੀ ਆ, ਉਹਨੂੰ ਕੀ ਫਰਕ ਪੈਣਾ, ਉਹਨਾਂ ਦਾ ਕਲਚਰ ਕੁਲਚਰ ਚੱਲਦਾ ਵਾ।
ਕਲਚਰ ਉਦਾਂ ਚੱਲਦਾ, ਪਰ ਮੈਂ ਗੱਲ ਦੱਸਦਾ ਇੱਕ ਤੁਹਾਨੂੰ।
ਹੂੰ।
ਆ ਗੋਰੀਆਂ ਨਾ ਬੰਦੇ ਨੂੰ ਕਰਕੇ ਨੰਗ ਹੀ ਕਰਦੀਆਂ ਹੁੰਦੀਆਂ ਵਾ। ਵੇਖੀ ਆ ਜਿੰਨਾ ਕੁ ਉਹਨੇ ਪਾਉਣਾ ਨਾ ਖਰਚਾ ਇਹਨੂੰ, ਤੇ ਇਹਨੇ ਆਉਣਾ ਖਾਲੀ ਹੱਥੀਂ ਭੰਬੀਰੀ ਵਾਂਗੂ, ਵੇਖੀ ਸਹੀ।
ਆਹੋ, ਸਾਰੀ ਪਤਾ ਖਰਚਾ ਬੰਨ ਲੈਂਦੀਆਂ ਨੇ।
ਤੇ ਮਗਰੋਂ ਥੋੜੀ ਹੁਣ ਕਿਹੜਾ ਪੈਸਾ ਆਉਣ ਡਿਆ ਵਾ ਕੋਈ, ਸਾਰਾ ਕੁਛ ਆ ਬੁੱਢਾ ਬੇਬੇ ਬਾਪੂ ਕਰੀ ਜਾਂਦੇ ਆ, ਨਾਲੇ ਸਾਡੇ ਸਿਰ ਤੇ ਵਾਧੂ ਦਾ ਭਾਰ ਹੈ, ਅਸੀਂ ਤੇ ਬਰਾਬਰ ਦੇ ਪੈਸੇ ਦੇਣ ਦੇ, ਉਹ ਨਾਲੇ ਵਾਹੀ ਦੇ ਵੀ ਵਰਤੀ ਜਾਂਦੇ, ਨਾਲੇ ਸਾਡੇ ਵੀ ਵਰਤੀ ਜਾਂਦੇ।
ਤੇ ਹੋਰ।
ਭਾਵੇਂ ਤੁਸੀਂ ਦੋ ਚਾਰ ਘੰਟੇ ਹੀ ਜਾਂਦੇ ਆ, ਪਰ ਫਿਰ ਵੀ ਆਪ- ਮਿਹਨਤ ਤੇ ਕਰਦੇ ਆ ਨਾ, ਸਿਰ ਖਪਾਈ ਕਿੰਨੀ ਆ ਫੋਨਾਂ ਤੇ ਹੀ।
ਮੈਂ ਤਾਂ ਕਹਿੰਦਾ ਕਰ ਲਾ ਰੋਟੀ ਪਾਣੀ ਦਾ ਤੇ ਬਾਹਰੋਂ ਖਾ ਆਈਏ।
ਮੈਂ ਤਾਂ ਕਹਿੰਦੀ ਬਾਹਰੋਂ ਖਾ ਕੇ ਆਈਏ।
ਚੱਲ ਸਮਰੀਤ ਨੂੰ ਕਰ ਲਾ ਫਿਰ ਤਿਆਰ, ਸਮਰੀਤ ਨੂੰ ਲੈ ਲੈ ਇਹਦੇ ਨਾਲ।
ਮੈਂ ਤਾਂ ਕਹਿੰਦੀ ਜੋਤੀ ਨੂੰ ਲੈ ਜਾਈਏ।
ਹਾਂ, ਤੇ ਉਹ ਆਉਂਦਿਆਂ ਫਿਰ ਲੜਾਈ ਪੈ ਜਾਏ ਬਾਈ ਬੁੜੇ ਦੀ।
ਉਹਨੇ ਪਤਾ ਕੀ ਕਹਿਣਾ?
ਹੂੰ।
ਨਹੀਂ ਰਹਿਣ ਦੋ, ਮੰਮੀ ਡੈਡੀ ਨੂੰ ਕੌਣ ਰੋਟੀ ਪਕਾ ਕੇ ਦਊ, ਜਾਂ ਕੁੜੀ ਨੂੰ ਲੈ ਜੰਨੇ ਆ, ਫਿਰ ਐਵੇਂ ਤਰਲੇ ਮਾਰਦੇ ਰਵਾਂਗੇ, ਪਹਿਲਾਂ ਉਹਨੂੰ ਮਾਰਾਂਗੇ ਤਰਲੇ ਤੁਰਲੇ, ਉਹਨੇ ਚਿਰ ਨੂੰ ਅਸੀਂ ਐਵੇਂ ਲੇਟ ਹੋਣਾ ਵਾ।
ਹਾਂ, ਆਹ ਹਨੇਰਾ ਤਾਂ ਹੋਇਆ ਹੀ ਆ।
ਨਾਲੇ ਥੋੜੇ ਇੰਜੋਏ ਕਰਕੇ ਆਵਾਂਗੇ, ਨਾਲੇ ਥੋੜਾ ਸੈਲਫੀ ਸੁਲਫੀ ਖਿੱਚਾਂਗੇ ਉੱਥੇ, ਤੇ ਚਲੋ ਜੀ ਆਪਣਾ ਹਨਾ।
ਚੱਲ ਫਿਰ ਕਹਿ ਕੁੜੀ ਨੂੰ, ਮੈਂ ਮੂੰਹ ਹੱਥ ਧੋਲਾਂ।
ਚੱਲ ਫਿਰ ਵੇਖ ਲਾ, ਉਹਦਾ ਇੱਕੋ ਮਾਂ ਦੇ ਢਿੱਡੋਂ ਜਾਏ ਬੱਚਿਆਂ ਦੇ ਵਿੱਚ ਵੀ ਕਿੰਨਾ ਫਰਕ ਹੁੰਦਾ ਵਾ। ਇਹ ਆ ਇਹਨੂੰ ਪਤਾ ਵਾ ਕਿ ਮੈਂ ਆਪਣੇ ਜਿਹੜਾ ਜੀਵਨ ਸਾਥੀ ਨੂੰ ਕਿੰਨੀ ਅਹਿਮੀਅਤ ਦੇਣੀ ਆ। ਇਹ ਜੀਵਨ ਸਾਥੀ ਨੂੰ ਆਪਣੀ ਜਗ੍ਹਾ ਤੇ ਰੱਖਣ ਡਿਆ ਵਾ ਤੇ ਮਾਂ ਪਿਓ ਨੂੰ ਆਪਣੀ ਜਗ੍ਹਾ ਤੇ ਰੱਖਣ ਡਿਆ ਵਾ। ਆਖਰਕਾਰ ਨੂੰ ਬੱਚਿਆਂ ਨੂੰ ਵੀ ਤੇ ਪਤਾ ਲੱਗਦਾ ਹੀ ਆ ਵੀ ਉਹਨਾਂ ਦੇ ਮਾਂ ਪਿਓ ਸਹੀ ਕਰਨ ਡਿਆ ਕਿ ਗਲਤ। ਇਹ ਤਾਂ ਨਹੀਂ ਹੁੰਦਾ ਵੀ ਮਾਂ ਪਿਓ ਨੂੰ ਐਵੇਂ ਹੀ ਬੋਲੀ ਜਾਓ ਵਾਹ ਆਤੀ, ਪਰ ਇਹ ਆ ਵੀ ਜੇ ਮਾਂ ਪਿਓ ਗਲਤ ਵਾ ਤੇ ਉਹਨਾਂ ਦੀ ਗਲਤੀ ਵੀ ਦੱਸਣੀ ਬਣਦੀ ਆ। ਤੇ ਸਭ ਤੋਂ ਮੇਨ ਗੱਲ ਕਿ ਆਪੋ ਆਪਣੀ ਥਾਂ ਤੇ ਰੱਖੇ ਨਾ ਬੰਦਾ, ਜਾਂ ਤੇ ਫਿਰ ਜੇ ਨਹੀਂ ਨਾ ਬੰਦਾ ਰੱਖਦਾ ਇਹਨਾਂ ਨੂੰ ਆਪੋ ਆਪਣੀ ਥਾਂ ਤੇ, ਘਰ ਵਾਲੀ ਨੂੰ ਤੇ ਮਾਂ ਨੂੰ, ਫਿਰ ਬੰਦਾ ਵਿੱਚ ਪਿਸਣਾ ਸ਼ੁਰੂ ਹੋ ਜਾਂਦਾ ਵਾ। ਤੇ ਉਹਦੇ ਨਾਲੋਂ ਚੰਗੀ ਗੱਲ ਵਾ ਵੀ ਇਹ ਦੋਵਾਂ ਜਾਣਿਆਂ ਨੂੰ ਬਰਾਬਰ ਦਾ ਰੱਖੇ ਤੇ ਨਾਲੇ ਆਪ ਸੁੱਖ ਤੇ ਨਾਲੇ ਦੂਜਾ ਸੁਖੀ। ਚੱਲ ਸਮਰੀਤ ਨੂੰ ਕਵਾਂ।